ਜਦੋਂ ਗੁਰਦੇਵ ਸਿੰਘ ਕੌਂਕੇ ਹੋਣਾ ਦਾ ਜਦੋਂ ਕਤਲ ਹੁੰਦਾ ਹੈਗਾ, ਉਹਨੂੰ ਲੈ ਕੇ ਵੀ ਲੋਕਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਕਿ ਉਦੋਂ ਕਿਉਂ ਨਹੀਂ ਬੋਲੇ, ਫਿਰ ਉਦੋਂ ਕਿਉਂ ਨਹੀਂ ਇਹ ਚੁੱਪ ਰਹੇ?
ਲੋਕਾਂ ਨੇ ਤਾਂ ਨਹੀਂ ਸਵਾਲ ਖੜੇ ਕੀਤੇ, ਤੂੰ ਹੀ ਸਵਾਦ ਲੈਣਾ। ਮੈਂ ਤੁਹਾਨੂੰ ਦੱਸਦਾ, ਦਿਖਾ।
ਨਹੀਂ ਨਹੀਂ ਸਵਾਲ ਨਹੀਂ ਬਰਾੜ ਸਾਹਿਬ, ਤੁਸੀਂ ਕਮੈਂਟ,
150 ਰੁਪਏ ਦਾ ਨੈਟ ਪੈਕ ਪਵਾ ਕੇ ਕੁਛ ਵੀ ਬੋਲੀ ਜਾਊ ਕੋਈ, ਇਹਦਾ ਮਤਲਬ ਇਹ ਥੋੜੀ ਵੀ ਉਹ ਸੱਚ ਆ। ਤੁਸੀਂ ਗੱਲ ਕੀਤੀ ਹੈ ਜਥੇਦਾਰ ਗੁਰਦੇਵ ਸਿੰਘ ਕੌਂਕੇ ਸਾਹਿਬ। ਹੁਣ ਜਿਹੜੇ ਬੰਦੇ ਸਵਾਲ ਚੱਕਦੇ ਆ ਨਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਉਹਨਾਂ ਦੇ ਤਿੰਨ ਪੁੱਤਰ ਨੇ। ਆਹ ਚੋਣ ਲੜੀ ਪਾਰਲੀਮੈਂਟ ਦੀ ਲੁਧਿਆਣੇ ਤੋਂ, ਮਾਤਾ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ।
ਤੁਹਾਡੀ ਗੱਲਬਾਤ ਹੁੰਦੀ ਹੈ ਨਾ।
ਘਰੇ ਜਾ ਕੇ ਗੱਲਬਾਤ ਕੀ, ਪਰਿਵਾਰ ਆ ਸਾਡਾ ਉਹ। ਜਿਹੜੇ ਅਫਸਰ ਨੇ ਜਥੇਦਾਰ ਸਾਹਿਬ ਨਾਲੇ ਵਧੀਕੀ ਕੀਤੀ ਹੈ, ਮਾੜੀ ਹਰਕਤ ਕੀਤੀ, ਘਟੀਆ ਕੰਮ ਉਹਨੇ ਕੀਤਾ ਹੈ, ਤੇ ਉਹੀ ਅਫਸਰ ਬਾਦਲ ਦੇ ਬੈੱਡਰੂਮ 'ਚ ਸੀ।
ਹੂੰ
ਉਹ ਕਹਿੰਦੇ ਜਦੋਂ ਅਸੀਂ ਲੈ ਕੇ ਗਏ, ਜਿਹੜੇ ਮਾਰਨ ਵਾਲੇ ਸੀਗੇ ਉਹ ਤਾਂ ਕੋਲੇ ਬੈਠੇ ਸੀਗੇ ਬਾਦਲ ਦੇ ਬੈੱਡਰੂਮ 'ਚ, ਅਸੀਂ ਡਰਾਇੰਗ ਰੂਮ 'ਚ ਬੈਠੇ, ਸਾਨੂੰ ਤਾਂ ਬਿਨਾਂ ਮਿਲੇ ਲੰਘ ਗਿਆ ਬਾਦਲ।
ਜੀ
ਇਹ ਤਾਂ ਹੁਣ ਇਲਜ਼ਾਮ ਤਾਂ ਜਿਹਦੇ ਤੇ ਮਰਜ਼ੀ ਲਾਈ ਜਾ, ਆਪਾਂ ਬੈਠੇ ਆ, ਜਿਹੜਾ ਬੰਦਾ ਇਲਜ਼ਾਮ ਵੀ ਲਾਉਂਦਾ ਲਿਆਓ ਸਾਹਮਣੇ, ਆਪਾਂ ਬੈਠ ਕੇ ਗੱਲ ਕਰਾਂਗੇ ਜਿਹਦੇ ਨਾਲ ਮਰਜ਼ੀ।
ਸਾਹਮਣੇ ਡਿਬੇਟ ਦੇ ਲਈ ਤਿਆਰ ਹੋ? ਸੁਖਬੀਰ ਸਿੰਘ ਬਾਦਲ ਹਰੇਕ ਸਟੇਜ ਤੇ ਬੋਲਦੇ ਕਿ ਪੰਥ ਨੂੰ ਅਸੀਂ ਬਚਾਵਾਂਗੇ, ਪੰਥਕ ਸਿਧਾਂਤਾਂ ਦੀ ਗੱਲ ਅਸੀਂ ਕਰਾਂਗੇ, ਅਸੀਂ ਖੇਤਰੀ ਪਾਰਟੀ ਹਾਂ ਪੰਜਾਬ ਦੀ।
ਭਾਜਪਾ ਦੀ ਸਰਕਾਰ ਸੀ ਕੇਂਦਰ 'ਚ, ਪੰਜਾਬ 'ਚ ਵੀ ਭਾਜਪਾ ਨਾਲ ਤੁਹਾਡੀ ਸਾਂਝ ਸੀ, ਉਦੋਂ ਤੁਸੀਂ ਇੱਕ ਵੀ ਬੰਦੀ ਸਿੰਘ ਛਡਾਇਆ?
ਜੀ ਹੂੰ
ਵੀ ਜਦੋਂ ਸੱਤਾ ਤੋਂ ਲਾਂਭੇ ਹੁੰਦੇ ਆ ਉਦੋਂ ਹਰੇਕ ਪੰਥ ਦਾ ਮੁੱਦਾ ਯਾਦ ਆਉਂਦਾ, ਜਦੋਂ ਸੱਤਾ ਆ ਗਈ ਉਦੋਂ ਕੀ ਕੀਤਾ ਇਹਨਾਂ ਨੇ? 10 ਸਾਲ ਗੁਰੂ ਸਾਹਿਬ ਦੀ ਬੇਅਦਬੀ ਕਰਾਈ।
ਹੂੰ
ਪੰਥ ਬਚਾਉਣਗੇ, ਪੰਥ ਨੂੰ ਤਾਂ ਖਤਰਾ ਹੀ ਨਹੀਂ, ਤੁਸੀਂ ਪੰਥ ਬਚਾਓਗੇ? ਤੁਸੀਂ ਉਹ ਬਿਆਨ ਨਹੀਂ ਪੜਿਆ ਸੁਖਬੀਰ ਬਾਦਲ ਦਾ, ਜਦੋਂ ਕਿਸੇ ਨੇ ਭਾਈ ਹਵਾਰਾ ਜੀ ਦੀ ਗੱਲ ਕੀਤੀ, ਭਾਈ ਜਗਤਾਰ ਸਿੰਘ ਹਵਾਰੇ ਨੂੰ ਸਰਬੱਤ ਖਾਲਸਾ ਨੇ, ਕੌਮ ਨੇ ਇਕੱਠੇ ਹੋ ਕੇ ਜਥੇਦਾਰ ਥਾਪਿਆ, ਤੇ ਉਸ ਵੇਲੇ ਇਹਦਾ ਬਿਆਨ ਕੀ ਸੀ ਕਿ ਇੱਕ ਕਾਤਲ ਕਿਵੇਂ ਸੇਧ ਦੇ ਦੂ ਕੌਮ ਨੂੰ?
ਹੂੰ ਬਰਾੜ ਸਾਹਿਬ, ਤੁਹਾਨੂੰ ਲੈ ਕੇ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਚਰਚਾ ਬਣੀ ਆ, ਤੁਸੀਂ ਵੀ ਪੰਥ ਦਾ ਬੜਾ ਰੌਲਾ ਪਾਉਂਦੇ, ਪੰਥ ਨੂੰ ਬਚਾਉਣ ਦੀ ਰੌਲ ਹੈਗੀ ਆ, ਲੋੜ ਹੈਗੀ ਆ।
ਪੰਥ ਦਾ ਰੌਲਾ ਨਹੀਂ ਪਾਉਂਦਾ, ਪੰਥ ਦਾ ਰੌਲਾ ਨਹੀਂ।
ਮੇਰਾ ਅਹਿਮ ਸਵਾਲ ਹੈ ਕਿ ਤੁਹਾਨੂੰ ਕਿਉਂ ਲੱਗਦਾ ਕਿ ਤੁਸੀਂ ਪੰਥ ਤੋਂ? ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਇਹਨਾਂ ਹਵਾਵਾਂ ਦੇ ਵਿੱਚ, ਇਹਨਾਂ ਫਜ਼ਾਵਾਂ ਦੇ ਵਿੱਚ ਇਹ ਰੌਲਾ ਕਿਸ ਦਾ ਏ? ਪੰਥ ਪੰਥ ਜੋ ਕੂਕਦੇ ਪਏ, ਇਹ ਰੌਲਾ ਕਿਸ ਦਾ ਏ? ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਵਿੱਚ। ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਪੰਜਾਬ ਦੇ ਜਿਹੜੇ ਸੰਜੀਦਾ ਮੁੱਦੇ ਹੈਗੇ ਆ ਉਹ ਵੀ ਉਜਾਗਰ ਹੋਣ ਲੱਗਦੇ ਆ, ਔਰ ਪੰਥ ਦੀ ਜਿਹੜੀ ਕੂਕ ਹੈ ਉਹ ਵੋਟਾਂ ਦੇ ਨੇੜੇ ਆਉਂਦੇ ਸਾਰ ਹੀ ਜਿਹੜੀ ਉਹ ਲੰਮੀ ਹੋ ਜਾਂਦੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਬੜਾ ਕੁਝ ਹੋਇਆ, ਬੜੇ ਕੁਝ ਲੋਕਾਂ ਨੇ ਤੰਜ ਕੱਸੇ ਔਰ ਸਾਡੇ ਨਾਲ ਮੌਜੂਦ ਨੇ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਤੋਂ ਕਮਲਜੀਤ ਸਿੰਘ ਬਰਾੜ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ, ਤਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ,
ਬਰਾੜ ਸਾਹਿਬ, ਠੀਕ ਠਾਕ ਹੋ?
ਕਿਰਪਾ ਸਤਿਗੁਰਾਂ ਦੀ ਮਿਹਰ ਹੈ ਜੀ।
ਔਰ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਹੋਇਆ, ਜੋ ਝੋਲਾ ਚੁੱਕ ਕੇ ਦੂਜੀ ਬੁੱਕਲ ਦੇ ਵਿੱਚ ਬੈਠਣ ਦਾ ਰਿਵਾਜ ਚੱਲਿਆ ਹੋਇਆ, ਇਹ ਹੁਣ ਨਵਾਂ ਨਹੀਂ ਹੈ, ਪੁਰਾਣਾ ਹੈਗਾ। ਜਿਉਂ-ਜਿਉਂ ਵੋਟਾਂ ਨੇੜੇ ਆਉਂਦੀਆਂ, ਇਹ ਲੋਕ ਪੰਜਾਬ ਦੀ ਤਸਵੀਰ ਬਦਲ ਸਕਦੇ ਆ ਜਾਂ ਆਪਣੀ ਤਸਵੀਰ ਬਦਲਣ ਦੇ ਲਈ ਦਲ ਬਦਲੂ ਬਣਦੇ ਹੈਗੇ ਆ?
ਦੇਖੋ, ਅਸਲ ਬਿਹਤਰ ਜਵਾਬ ਤਾਂ ਜਿਹੜਾ ਬੰਦਾ ਇੱਧਰ ਉੱਧਰ ਜਾਂਦਾ ਹੈ ਉਹੀ ਦੇ ਸਕਦਾ ਹੈ।
ਜੀ।
ਬਾਕੀ ਕਿਸੇ ਦੀ ਮਜਬੂਰੀ ਹੁੰਦੀ ਹੈ, ਕਿਸੇ ਨੂੰ ਚਾਅ ਹੁੰਦਾ, ਕਿਸੇ ਨੂੰ ਸ਼ੌਂਕ ਹੁੰਦਾ ਕਿ ਮੈਂ ਰਾਜਨੀਤੀ ਕਰਾਂ, ਤੇ ਬਹੁਤਿਆਂ ਨੂੰ ਇਹ ਵੀ ਚਾਅ ਹੁੰਦਾ ਵੀ ਚਲਦੀ ਗੱਡੀ 'ਚ ਚੜ੍ਹੀਏ, ਜਿਹੜੀ ਗੱਡੀ ਪੈਂਚਰ ਹੋ ਗਈ ਉਹ 'ਚ ਉਤਰ ਜਾਈਏ।
ਜੀ ਜੀ।
ਸਾਡੇ ਇਲਾਕੇ ਦੇ ਵੀ ਬੜੇ ਇਹੋ ਜਿਹੇ ਸਿਆਸਤਦਾਨ ਹੋਏ ਆ ਜਿਨ੍ਹਾਂ ਦੀ ਇਹ ਭਾਸ਼ਾ ਹੀ ਇਹ ਹੁੰਦੀ ਸੀ ਕਿ ਉਹ ਫਲਾਨੀ ਗੱਡੀ ਖੜ੍ਹ ਗਈ ਆ ਯਾਰ, ਉਹ 'ਚ ਉਤਰੋ, ਹੁਣ ਤੁਰਦੀ ਬੱਸ 'ਚ ਚੱਲੋ।
ਹੂੰ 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 ਜੀ।
ਬਾਕੀ ਇਹ ਜਿਹੜੇ ਲੋਕਾਂ ਦਾ ਇਹ ਸਿਸਟਮ ਆ, ਜਿਹੜੇ ਲੋਕਾਂ ਨੇ ਕੀਤਾ ਹੈ, ਇਹ ਉਹ ਬਿਹਤਰ ਦੱਸ ਸਕਦੇ ਆ, ਪਰ ਮੈਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਕੋਈ ਪ੍ਰਾਪਤੀ ਹੁੰਦੀ ਆ।
ਹੂੰ
ਸਟੈਂਡ 'ਤੇ ਖੜ੍ਹ ਜਾਣਾ, ਇੱਕ ਥਾਂ 'ਤੇ ਖੜ੍ਹੇ ਰਹਿਣਾ, ਸਟੈਂਡ ਲੈਣਾ, ਲੋਕਾਂ ਲਈ, ਆਪਦੇ ਲੋਕਾਂ ਲਈ ਕੁਛ ਕਰ ਗੁਜ਼ਰਨਾ, ਬਿਹਤਰ ਗੱਲ ਇਹ ਹੁੰਦੀ ਆ।
ਜੀ। ਹੂੰ ਜੀ।
ਤੇ ਸਿਆਸਤਦਾਨ ਅਕਸਰ ਕਰਦੇ ਆਏ ਆ, ਰੰਗ ਬਦਲਦੇ ਆਏ ਆ। ਤਾਂ ਹੁਣ ਪ੍ਰਕਾਸ਼ ਸਿੰਘ ਬਾਦਲ ਵੀ ਪਹਿਲੀ ਚੋਣ ਕਾਂਗਰਸ ਦੇ ਚੋਣ ਨਿਸ਼ਾਨ ਗਊ ਵੱਛੇ 'ਤੇ ਲੜਿਆ ਸੀ, ਤੇ ਉਹ ਤੋਂ ਬਾਅਦ ਉਹ Akali Dal ਦਾ ਮੁੱਖ ਮੰਤਰੀ ਬਣ ਗਿਆ।
ਹੂੰ ਜੀ।
ਕਿਸੇ ਆਮ ਹੋਰ ਕਿਸੇ ਛੋਟੇ ਮੋਟੇ ਲੀਡਰ ਦੀ ਗੱਲ ਕੀ ਕਰਨੀ, ਮਤਲਬ ਜਿਹੜੇ ਆਪਣੇ ਆਪ ਨੂੰ ਸਥਾਪਿਤ ਲੀਡਰ ਕਹਿੰਦੇ ਆ ਵੀ ਅਸੀਂ ਲੰਬੀ ਰਾਜਨੀਤੀ ਕੀਤੀ ਹੈ, ਉਹ ਲੋਕ ਵੀ ਤਾਂ ਇਹ ਦਲ ਬਦਲ ਕੇ ਸਿਆਸਤਾਂ ਕਰਦੇ ਰਹੇ ਆ।
ਹੂੰ
ਇਹ ਰਾਜਨੀਤੀ ਦਾ ਮੈਨੂੰ ਤਾਂ ਲੱਗਦਾ ਅਸੂਲ ਹੀ ਬਣ ਗਿਆ ਹੁਣ ਇਹ।
ਜੀ। ਬਰਾੜ ਸਾਹਿਬ, ਤੁਹਾਨੂੰ ਲੈ ਕੇ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਚਰਚਾ ਬਣੀ ਆ, ਤੁਸੀਂ ਵੀ ਪੰਥ ਦਾ ਬੜਾ ਰੌਲਾ ਪਾਉਂਦੇ ਹੋ, ਪੰਥ ਨੂੰ ਬਚਾਉਣ ਦੀ ਰੌਲ ਹੈਗੀ ਆ, ਲੋੜ ਹੈਗੀ ਆ।
ਪੰਥ ਦਾ ਰੌਲਾ ਨਹੀਂ ਹੁੰਦਾ, ਪੰਥ ਦਾ ਰੌਲਾ ਨਹੀਂ।
ਮੇਰਾ ਅਹਿਮ ਸਵਾਲ ਹੈ ਕਿ ਤੁਹਾਨੂੰ ਪੰਥਕ ਦੇ ਰੂਪ ਦੇ ਵਿੱਚ ਲੋਕ ਕਿਉਂ ਸਵੀਕਾਰ ਕਰਨਗੇ? ਤੁਹਾਨੂੰ ਕਿਉਂ ਲੱਗਦਾ ਕਿ ਤੁਸੀਂ ਪੰਥਕ ਹੋ?
ਮੈਂ ਤਾਂ ਕਦੇ ਇਹ ਗੱਲ ਕਹੀ ਨਹੀਂ ਕਿ ਮੈਂ ਪੰਥਕ ਹਾਂ ਜਾਂ ਮੈਂ ਕਿਸੇ ਨਾਲੋਂ ਘੱਟ ਹਾਂ ਜਾਂ ਮੈਂ ਕਿਸੇ ਤੋਂ ਜ਼ਿਆਦਾ ਹਾਂ।
ਹੂੰ ਹੂੰ ਹੂੰ
ਮੈਂ ਆਪਣੀ ਦੌੜ 'ਚ ਹਾਂ, ਮੇਰੀ ਆਪਣੇ ਆਪ ਨਾਲ ਦੌੜ ਆ।
ਜੀ।
ਮੈਂ ਆਪਣੇ ਆਪ ਨੂੰ ਹੀ ਹਰਾਉਣਾ, ਆਪਣੇ ਆਪ ਨੂੰ ਹੀ ਜਿੱਤਣਾ ਹੈ।
ਹੂੰ ਹੂੰ
ਮੇਰਾ ਕਿਸੇ ਨਾਲ ਕੋਈ ਮਸਲਾ ਹੀ ਨਹੀਂ। ਕੋਈ ਮੈਨੂੰ ਕੋਈ ਕੀ ਕਹਿੰਦਾ, ਕੀ ਕਹਿਣਾ ਚਾਹੁੰਦਾ ਤੇ ਕੀ ਮੈਥੋਂ ਐਕਸਪੈਕਟ ਕਰਦਾ, ਮੈਨੂੰ ਇਹਦੇ ਨਾਲ ਫਰਕ ਨਹੀਂ ਪੈਂਦਾ ਵੀ ਵਿਰੋਧੀ ਕੀ ਕਹਿੰਦੇ ਆ।
ਹੂੰ ਹੂੰ
ਵਿਰੋਧੀ ਤੁਹਾਡੀ ਗੱਲ ਤਾਂ ਕਰਦੇ ਆ ਜੇ ਤੁਹਾਡੇ 'ਚ ਕੋਈ ਗੱਲ ਹੁੰਦੀ ਹੈ।
ਜੀ।
ਹੰਬੇ ਹਾਰੇ ਥੱਕੇ ਟੁੱਟੇ ਲੋਕਾਂ ਦੀ ਗੱਲ ਕੋਈ ਵੀ ਨਹੀਂ ਕਰਦਾ। ਪਾਤਰ ਸਾਹਿਬ ਨੇ ਵੀ ਲਿਖਿਆ ਨਾ ਵੀ ਡੁੱਬ ਚੁੱਕਿਆਂ ਦੀ ਫੇਰ ਕਥਾ ਕਿਉਂ ਛੇੜ ਲਈ, ਹੁਣ ਤਾਂ ਦਿਲ ਦਰਿਆ ਸੀ ਵਗਦਾ ਸ਼ਾਂਤਮਈ।
ਹੂੰ
ਉਹ ਡੁੱਬੇ ਹੋਏ, ਹਾਰੇ ਹੋਏ, ਥੱਕੇ ਹੋਏ ਬੰਦੇ ਤੇ ਕੋਈ ਉਂਗਲ ਨਹੀਂ ਚੱਕਦਾ।
ਹੂੰ ਹੂੰ
ਉਂਗਲ ਉਹਦੇ ਵੱਲ ਜਾਂਦੀ ਹੈ ਜਿਹੜਾ ਤੁਹਾਡੇ ਤੋਂ ਮੂਹਰੇ ਲੰਘ ਕੇ ਵੀ ਉਹ ਜਾਂਦਾ ਹੈ।
ਹੂੰ
ਗੱਲਾਂ ਉਹਦੀਆਂ ਹੁੰਦੀਆਂ ਜਿਹੜਾ ਤੁਹਾਡੇ ਤੋਂ ਅੱਗੇ ਆ, ਪਿੱਛੇ ਰਹਿ ਚੁੱਕੇ ਦੀ, ਹੰਬੇ ਹਾਰੇ ਦੀ ਕੋਈ ਗੱਲ ਕਰਦਾ ਹੀ ਨਹੀਂ ਵੀਰੇ।
ਜੀ। ਹੂੰ
ਤੇ ਜਿਹੜੀ ਤੁਸੀਂ ਗੱਲ ਕੀਤੀ ਪੰਥ ਦਾ ਰੌਲਾ, ਪੰਥ ਦਾ ਰੌਲਾ ਨਹੀਂ ਹੁੰਦਾ।
ਹੂੰ
ਪੰਥ ਦਾ ਕਦੇ ਵੀ ਇਹ ਰੌਲਾ ਨਹੀਂ ਰਿਹਾ, ਸਿਧਾਂਤਾਂ ਦਾ ਰੌਲਾ ਹੁੰਦਾ। ਪੰਥ ਤਾਂ ਗੁਰੂ ਪਾਤਸ਼ਾਹ ਦਾ ਸਾਜਿਆ, ਉਹਦਾ ਕੀ ਰੌਲਾ ਹੈ?
ਹੂੰ
ਉਹ ਤਾਂ ਪਤਾ ਹੀ ਹੈ, ਸਭ ਤੋਂ ਉੱਤਮ ਆ, ਸਭ ਤੇ ਉੱਤਮ ਹਰ ਕੀ ਕਥਾ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ।
ਪਰ ਕਹਿੰਦੇ ਸਿਆਸੀ ਲੀਡਰਾਂ ਦਾ ਹੂੰ ਹੂੰ
ਉਸ ਹਰੀ ਦੀ, ਉਸ ਰਾਮ ਦੀ, ਉਸ ਵਾਹਿਗੁਰੂ ਦੀ ਗੱਲ ਸਭ ਤੋਂ ਉੱਤੇ ਹੈ।
ਜੀ।
ਪੰਥ ਦੀ ਗੱਲ ਸਭ ਤੋਂ ਉੱਤੇ ਹੈ। ਪੰਥ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ, ਪੰਥ ਪਾਤਸ਼ਾਹ ਦਾ ਸਾਜਿਆ ਹੋਇਆ ਹੈ।
ਹੂੰ ਹੂੰ
ਪੰਥ ਉਦੋਂ ਹੋਂਦ ਚ ਆਇਆ ਸੀ, ਗੁਰੂ ਸਾਹਿਬ ਨੇ ਖਾਲਸਾ ਉਦੋਂ ਪ੍ਰਗਟ ਕੀਤਾ ਸੀ ਜਦੋਂ ਕਹਿੰਦੇ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਜਦੋਂ ਪ੍ਰਮਾਤਮਾ ਪੂਰੀ ਮੌਜ ਸੀ ਗੁਰੂ ਪਾਤਸ਼ਾਹ ਦੀ ਮੌਜ ਸੀ।
ਹੂੰ
ਉਦੋਂ ਗੁਰੂ ਸਾਹਿਬ ਨੇ ਪੰਜ ਪਿਆਰੇ ਚੁਣੇ, ਪੰਜ ਸੀਸ ਮੰਗੇ ਤੇ ਦੁਨੀਆ ਨੂੰ ਇੱਕ ਸਿਧਾਂਤ ਦਿੱਤਾ ਕਿ ਇਕੱਲਾ ਗੁਰੂ ਹੋਣਾ ਹੀ ਵੱਡਾ ਨਹੀਂ ਹੁੰਦਾ, ਗੁਰੂ ਆਪਣੇ ਪਿਆਰਿਆਂ ਦਾ ਚੇਲਾ ਵੀ ਹੈ।
ਜੀ। ਹੂੰ
ਤਾਂ ਹੀ ਤਾਂ ਕਹਿੰਦੇ ਆ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੂੰ
ਤਾਂ ਇਹ ਪੰਥ ਕੂਕਣਾ ਨਹੀਂ, ਪੰਥ ਦੀ ਗੱਲ ਕਰਨੀ ਆ, ਪੰਥ ਦੇ ਸਿਧਾਂਤਾਂ ਤੇ ਪਹਿਰਾ ਦੇਣਾ ਹੈ।
ਹੂੰ ਹੂੰ
ਪੰਥ ਪਾਤਸ਼ਾਹ ਦਾ ਬਣਾਇਆ ਹੋਇਆ ਹੈ, ਪੰਥ ਨੂੰ ਖਤਰਾ ਕੋਈ ਨਹੀਂ।
ਹੂੰ
ਜਿਹੜੇ ਲੋਕ ਇਹ ਤੁਸੀਂ ਕਹਿੰਦੇ ਕੂਕਦੇ ਆ ਨਾ, ਉਹਨਾਂ ਲੋਕਾਂ ਦੀਆਂ ਕੁਰਸੀਆਂ ਨੂੰ ਖਤਰੇ ਹੁੰਦੇ ਆ। ਜਿਵੇਂ ਹਮੇਸ਼ਾ ਬਾਦਲਾਂ ਨੇ ਸੱਤਾ ਤੋਂ ਬਾਹਰ ਆ ਕੇ ਪੰਥ ਦੀ ਗੱਲ ਕੀਤੀ ਆ ਕਿ ਅਸੀਂ ਪੰਥਕ ਆ, ਤਾਂ ਇਹ ਸੱਤਾ 'ਚ ਰਹਿੰਦਿਆਂ ਨਹੀਂ ਕੀਤੀ।
ਜੀ। ਹੂੰ ਜੀ।
ਹੁਣ ਲੋਕ ਸਿਆਣੇ ਆ, ਪੜ੍ਹੇ ਲਿਖੇ ਨੇ, ਜਾਗਰੂਕ ਨੇ ਬੱਚੇ, ਪੰਜਾਬ ਦੀ ਜਵਾਨੀ ਜਾਗਰੂਕ ਆ।
ਹੂੰ
ਹੁਣ ਉਹ ਇਹਨਾਂ ਭਰਮ ਭੁਲੇਖਿਆਂ 'ਚ ਨਹੀਂ ਆਉਂਦੀ, ਇਹਨਾਂ ਗੱਲਾਂ 'ਚ ਨਹੀਂ ਆਉਂਦੀ।
ਹੂੰ ਹੂੰ
ਤੁਸੀਂ ਕਿਹਾ ਕਿ ਤੁਹਾਨੂੰ ਪੰਥਕ ਤੌਰ ਤੇ ਕਬੂਲ ਕਰਨਗੇ ਕਿ ਨਹੀਂ ਕਰਨਗੇ।
ਹੂੰ
ਕਬੂਲ ਹੋਣਾ, ਪ੍ਰਵਾਨ ਚੜ੍ਹਨਾ ਪਾਤਸ਼ਾਹ ਦੀਆਂ ਨਜ਼ਰਾਂ ਚੜ੍ਹਿਆ ਜਾਂਦਾ।
ਹੂੰ
ਪਾਤਸ਼ਾਹ ਦੀਆਂ ਨਜ਼ਰਾਂ 'ਚ ਪ੍ਰਵਾਨ ਚੜ੍ਹ ਗਏ ਤੇ ਫਿਰ ਪੂਰੀ ਦੁਨੀਆ ਤੇ ਹਰ ਥਾਂ ਤੇ ਪ੍ਰਵਾਨ।
ਹੂੰ
ਆਪਾਂ ਸਮਝਣ ਵਾਲੀ ਗੱਲ ਤਾਂ ਇੱਕੋ ਹੀ ਆ, ਕੋਈ ਝੂਠ ਲੋਕਾਂ ਨਾਲ ਬੋਲ ਸਕਦੇ ਆ, ਦੁਨੀਆ ਨੂੰ ਝੂਠ ਬੋਲ ਕੇ ਦੁਨੀਆ ਨੂੰ ਪਿੱਛੇ ਲਾਇਆ ਜਾ ਸਕਦਾ, ਪਰ ਪ੍ਰਮਾਤਮਾ ਪਿੱਛੇ, ਪ੍ਰਮਾਤਮਾ ਸਾਥ, ਪ੍ਰਮਾਤਮਾ ਅੰਗ ਸੰਗ ਉਦੋਂ ਖੜਦਾ ਜਦੋਂ ਪ੍ਰਮਾਤਮਾ ਦੇ ਸਿਧਾਂਤ ਦੀ ਗੱਲ ਕਰਦੇ ਆ, ਜਦੋਂ ਦੱਬੇ ਕੁਚਲਿਆਂ ਨੂੰ ਉੱਚਾ ਚੱਕਣ ਦੀ ਗੱਲ ਕਰਾਂਗੇ, ਜਦੋਂ ਨੀਵਿਆਂ ਦੇ ਨਾਲ ਖੜਾਂਗੇ, ਉੱਚੇ ਕਰਾਂਗੇ ਉਹਨਾਂ ਨੂੰ।
ਜੀ। ਹੂੰ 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 ਜੀ।
ਪ੍ਰਮਾਤਮਾ ਦਾ ਇਹ ਸਿਧਾਂਤ ਹੈ।
ਹੂੰ
ਲੋੜਵੰਦਾਂ ਦੀ ਸਹਾਇਤਾ ਕਰਾਂਗੇ, ਦੁੱਖ ਦੇ ਸੁੱਖ ਦੇ ਕਿਸੇ ਦੇ ਕੰਮ ਆਵਾਂਗੇ, ਕਿਸੇ ਬਜ਼ੁਰਗ ਨੂੰ ਜਿਹਦਾ ਕੋਈ ਧੀ ਪੁੱਤ ਨਹੀਂ ਸਾਂਭਦਾ ਉਹਨੂੰ ਦਵਾਈ ਬੂਟੀ ਦਵਾਵਾਂਗੇ, ਕਿਸੇ ਗਰੀਬ ਬੱਚੇ ਦੀ ਫੀਸ ਭਰ ਦਿਆਂਗੇ ਜਿਹੜਾ ਪੜ੍ਹਨ ਦੇ ਲਾਇਕ ਆ, ਜਿਹਦੇ ਮਾਪੇ ਨਹੀਂ ਭਰ ਸਕਦੇ ਫੀਸਾਂ।
ਹੂੰ ਜੀ। ਹੂੰ
ਇਹ ਆ ਸਿਧਾਂਤ ਪਾਤਸ਼ਾਹ ਦਾ।
ਪਰ ਬਰਾੜ ਸਾਹਿਬ,
ਕਿਸੇ ਜ਼ਰੂਰਤਮੰਦ ਵਿਧਵਾ ਭੈਣ ਨੂੰ, ਧੀ ਨੂੰ, ਕਿਸੇ ਔਰਤ ਨੂੰ, ਉਹਨੂੰ ਜਿਹੜੀ ਬੱਚਿਆਂ ਨੂੰ ਪਾਲਣ ਪੋਸ਼ਣ ਕਰਦੀ ਹੈ ਲੋਕਾਂ ਦੇ ਘਰਾਂ 'ਚ ਕੰਮ ਕਰਕੇ, ਜੇ ਉਹਨੂੰ ਤੁਸੀਂ ਮਹੀਨਾਵਾਰੀ ਰਾਸ਼ਨ ਲੈ ਦਿਓਗੇ, ਇਹ ਪ੍ਰਮਾਤਮਾ ਦਾ ਸਿਧਾਂਤ ਆ, ਗੁਰੂ ਦਾ ਸਿਧਾਂਤ, ਇਹਦੇ ਤੇ ਖੜੋ।
ਹੂੰ ਹੂੰ ਬਰਾੜ ਸਾਹਿਬ, ਲੋਕਾਂ ਦੇ ਵਿੱਚ ਚਰਚਾ ਹੈਗੀ ਹੈ ਕਿ ਕਮਲਜੀਤ ਸਿੰਘ ਬਰਾੜ ਹੋਣੀ ਪਹਿਲਾਂ ਕਾਂਗਰਸ ਦੇ ਸਿਰ ਤੋਂ ਮਲਾਈ ਖਾਧੀ ਹੈ ਤੇ ਹੁਣ ਪੰਥਕ ਸਟੇਜਾਂ ਦੇ ਵਿੱਚ ਉੱਤੇ ਚੜ੍ਹ ਕੇ ਜਿਹੜੇ ਬੋਲ ਰਹੇ ਆ ਕਿ ਅਸੀਂ ਪੰਥ ਨੂੰ ਬਚਾਉਣ ਦੇ ਲਈ ਤੁਰੇ ਹੋਏ ਆ, ਅਸੀਂ ਪੰਥਕ ਸਿਧਾਂਤਾਂ ਦੀ ਗੱਲ ਕਰ ਰਹੇ ਹਾਂ, ਪਰ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ ਉਦੋਂ ਪੰਥਕ ਸਿਧਾਂਤ ਕਹਿੰਦੇ ਦਿਖਾਈ ਨਹੀਂ ਦਿੱਤੇ ਕਿਤੇ ਵੀ, ਨਾ ਗੱਲ ਕੀਤੀ ਹੈ ਕਿ।
ਤੁਹਾਨੂੰ ਦਿਖਾਉਣਾ ਮੈਂ, ਨਾਲ ਜਿਹੜੇ ਬੰਦੇ ਕਹਿੰਦੇ ਉਹਨਾਂ ਨੂੰ ਦਿਖਾਉਣਾ ਸਿਧਾਂਤ।
ਹੂੰ
2014 ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਨੇ ਭੁੱਖ ਹੜਤਾਲ ਰੱਖੀ ਸੀ, ਕੋਈ ਪੰਥਕ ਕਹਾਉਣ ਵਾਲਾ ਵੀ ਨਹੀਂ ਗਿਆ ਸੀ, ਕਿਸੇ ਹੋਰ ਨੇ ਤਾਂ ਕੀ ਜਾਣਾ ਸੀ ਉਹਨਾਂ ਦੇ ਘਰੇ ਸਮਰਥਨ ਕਰਨ।
ਹੂੰ ਜੀ। ਹੂੰ
ਕਮਲਜੀਤ ਸਿੰਘ ਬਰਾੜ ਉਦੋਂ ਵੀ ਖੜਾ ਸੀ।
ਹੂੰ
2018 'ਚ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ ਗੱਲ ਆਪਾਂ ਬਹੁਤ ਵਾਰ ਤੁਹਾਡੇ ਰਾਹੀਂ ਵੀ ਕੀਤੀ ਆ ਔਰ ਇਸ ਗੱਲ ਦਾ ਜਵਾਬ ਤੁਸੀਂ ਵੀ ਦੇ ਸਕਦੇ ਹੋ ਜਿਹੜੇ ਤੁਹਾਨੂੰ ਇਹ ਸਵਾਲ ਕਰਦੇ ਆ।
ਜੀ। ਹੂੰ ਹੂੰ
2018 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਕਮਲਜੀਤ ਸਿੰਘ ਬਰਾੜ ਕਾਂਗਰਸ ਪਾਰਟੀ ਦਾ ਹਿੱਸਾ ਸੀ ਤੇ 2018 'ਚ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀ।
ਹੂੰ ਹੂੰ ਜੀ।
ਕਿਹਦੇ ਖਿਲਾਫ ਲੱਗਿਆ ਸੀ? ਕਾਂਗਰਸ ਦੀ ਸਰਕਾਰ ਦੇ ਖਿਲਾਫ।
ਹੂੰ
ਤੇ ਕਮਲਜੀਤ ਸਿੰਘ ਬਰਾੜ ਤਾਂ ਸਟੇਜ ਤੋਂ ਦੋਵੇਂ ਹੱਥ ਖੜੇ ਕਰਕੇ ਜੈਕਾਰੇ ਛੱਡ ਕੇ ਇਨਸਾਫ ਦੀ ਮੰਗ ਕੀਤੀ ਸੀ।
ਜੀ।
ਤੇ ਜਿੱਥੇ ਉਸੇ ਦਿਨ ਹੀ ਕਾਂਗਰਸ ਦੀ ਰੈਲੀ ਸੀ ਲੰਬੀ ਬਾਦਲਾਂ ਦੇ ਬਾਹਰ 'ਚ, ਉਹ ਰੈਲੀ ਛੱਡ ਕੇ ਅਸੀਂ ਗੁਰੂ ਨਾਲ ਖੜੇ, ਗੁਰੂ ਨੇ ਖੜਾਇਆ, ਸਾਡੇ ਤੇ ਤਰਸ ਕੀਤਾ।
ਹੂੰ ਹੂੰ ਹੂੰ
ਤੇ ਇਹ ਸਾਨੂੰ ਕਿਸੇ ਤੋਂ ਸਬੂਤ ਲੈਣ ਦੀ ਜਾਂ ਕਿਸੇ ਤੋਂ ਇਹ ਤਾਂ ਨਹੀਂ ਪੁੱਛਣ ਦੀ ਲੋੜ ਕੋਈ ਸਾਨੂੰ ਵੀ ਅਸੀਂ ਪੰਥਕ ਆ, ਸਾਡਾ ਅੰਦਰ ਕੀ ਆ, ਇਹ ਅਸੀਂ ਜਾਣਦੇ ਹਾਂ, ਪ੍ਰਮਾਤਮਾ ਜਾਣਦਾ।
ਹੂੰ
ਬਚਪਨ ਤੋਂ ਹੀ ਸ਼ੌਂਕ ਆ, ਚੇਟਕ ਆ ਇੱਧਰ ਨੂੰ।
ਜੀ।
ਛੋਟੇ ਹੁੰਦਿਆਂ ਨੂੰ ਮੇਰੀ ਪਹਿਲੀ ਵੋਟ ਜ਼ਿੰਦਗੀ ਦੀ ਮੈਂ ਪਾਈ ਆ। ਸਾਡਾ ਪਿੰਡ ਸੰਗਰੂਰ ਲੋਕ ਸਭਾ ਸੀ, ਸਾਡਾ ਸਾਰਾ ਪਰਿਵਾਰ ਕਾਂਗਰਸ ਨੂੰ ਵੋਟ ਪਾ ਰਿਹਾ ਸੀ, ਇਕੱਲਾ ਕਮਲਜੀਤ ਸਿੰਘ ਬਰਾੜ ਆ ਜਿਹਨੇ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਈ ਹੈ।
ਹੂੰ ਜੀ।
ਹੁਣ ਤੁਸੀਂ ਆਹ ਚੋਣਾਂ 'ਚ ਦੇਖ ਲਓ, ਆਹ ਸਰਬਜੀਤ ਸਿੰਘ ਖਾਲਸਾ ਜਿੱਤੇ ਆ, ਇਕੱਲਾ ਇਕੱਲਾ ਕਾਂਗਰਸੀ ਸਰਪੰਚ ਕਹਿ ਕਹਿ ਕੇ ਫੜ ਫੜ ਕੇ ਨਾਲ ਤੋਰਿਆ, ਇਕੱਲੇ ਇਕੱਲੇ ਤੋਂ ਵੋਟਾਂ ਪਵਾਈਆਂ ਨੇ।
ਹੂੰ ਹੂੰ
ਇਹ ਹੁਣ ਇਹ <clears throat> ਜੇ ਅੱਜ ਕੋਈ ਅੱਜ ਸਵਾਲ ਚੱਕਦਾ ਵੀ ਮਾਘੀ ਮੇਲੇ ਸਟੇਜ ਤੇ ਚਲਿਆ ਗਿਆ ਤੇ ਬਹਿਬਲ ਕਲਾਂ ਮੋਰਚੇ 'ਚ ਕਮਲਜੀਤ ਸਿੰਘ ਬਰਾੜ, ਤੁਸੀਂ ਕਿੰਨੇ ਵਾਰ ਮਿਲੇ ਹੋ ਬਹਿਬਲ ਕਲਾਂ ਮੈਨੂੰ?
ਹੂੰ ਬਹੁਤੇ ਲੋਕਾਂ ਦੇ ਸਵਾਲ ਹੈਗੇ ਆ।
ਇਹ ਜਵਾਬ ਹੈ ਨਾ, ਕਿੰਨੇ ਵਾਰ ਮਿਲੇ ਹੋ?
ਹੂੰ
ਉੱਥੇ ਕਾਂਗਰਸ 'ਚ ਰਹਿੰਦੇ ਮੈਂ ਤਾਂ ਸੰਘਰਸ਼ਾਂ 'ਚ ਜਾਂਦਾ ਰਿਹਾ।
ਬਿਲਕੁਲ ਮਿਲੇ ਆ।
ਇੱਥੇ ਆਪਣੇ ਪੰਜਾਬ ਦੇ ਵਿੱਚੋਂ ਮੈਂ ਪੁੱਛਦਾ, ਤੁਹਾਡੇ ਰਾਹੀਂ ਪੁੱਛਦਾ, ਜਿਹੜੇ ਲੋਕ ਸਵਾਲ ਚੱਕਦੇ ਆ ਵੀ ਜਦੋਂ ਲਖੀਮਪੁਰ ਖੀਰੀ ਕਿਸਾਨਾਂ ਦੇ ਉੱਤੇ ਭਾਜਪਾ ਦੇ ਗੁੰਡਿਆਂ ਨੇ, ਮੰਤਰੀ ਦੇ ਮੁੰਡੇ ਨੇ ਗੱਡੀਆਂ ਚਾੜੀਆਂ, ਕਿੰਨੇ ਕਿਸਾਨ ਸ਼ਹੀਦ ਹੋਏ, ਕਿੰਨੇ ਫੱਟੜ ਹੋਏ, ਉੱਥੇ ਕੌਣ ਗਿਆ ਉਹਨਾਂ ਦੀ ਅੰਤਮ ਅਰਦਾਸ?
ਜੀ।
ਉਹਨਾਂ ਦੇ ਪਰਿਵਾਰਾਂ 'ਚ ਨੌਜਵਾਨ ਬੱਚੇ ਮਰੇ, ਕੌਣ ਗਿਆ?
ਹੂੰ
ਕੋਈ ਵੀ ਨਹੀਂ ਗਿਆ ਪੰਜਾਬ ਵੱਲੋਂ, ਕਿਸੇ ਵੀ ਧਿਰ ਦਾ ਨਹੀਂ ਗਿਆ, ਨਾ Akali Dal ਦਾ, ਕਾਂਗਰਸ ਦੇ ਪਰਿਵਾਰਕ ਮੈਂਬਰ ਉਹਦੇ ਘਰੇ ਦੁੱਖ ਸਾਂਝਾ ਕਰਕੇ ਨਵਜੋਤ ਸਿੰਘ ਸਿੱਧੂ ਦੀ ਅਗਵਾਈ 'ਚ, ਕਿਉਂਕਿ ਉਦੋਂ ਇਹ ਪੰਜਾਬ ਦੇ ਪ੍ਰਧਾਨ ਸੀ, ਤੇ ਕੋਈ Akali Dal ਦਾ, ਕੋਈ ਝਾੜੂ ਦਾ ਜਾਂ ਕੋਈ ਵੀ ਨਹੀਂ ਗਿਆ ਉਹਨਾਂ ਦੇ, ਨਾ ਅੰਤਮ ਅਰਦਾਸ ਤੇ ਗਿਆ।
ਹੂੰ ਜੀ। ਹੂੰ
ਪ੍ਰਿਯੰਕਾ ਗਾਂਧੀ ਪਹੁੰਚੀ ਆ। ਨਵਰੀਤ ਸਿੰਘ ਡਿਬਡਿਬਾ 26 ਜਨਵਰੀ ਨੂੰ ਕਿਸਾਨ ਅੰਦੋਲਨ ਵੇਲੇ ਉਹਦੇ ਗੋਲੀ ਮਾਰੀ, ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ, ਸਰਕਾਰੀ ਕਤਲ ਹੋਇਆ ਉਹਦਾ, ਉਹਦੇ ਪਰਿਵਾਰ ਨੂੰ ਦੁੱਖ ਮਨਾਉਣ ਕੋਈ ਨਹੀਂ ਗਿਆ ਉੱਥੇ ਵੀ।
ਹੂੰ ਜੀ।
ਹਾਂ, ਸੁਖਪਾਲ ਸਿੰਘ ਖਹਿਰਾ, ਪ੍ਰਿਯੰਕਾ ਗਾਂਧੀ ਤੇ ਕਮਲਜੀਤ ਸਿੰਘ ਬਰਾੜ ਸੀ।
ਹੂੰ
ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਲੋਕਾਂ ਨੂੰ, ਔਰ ਅਸੀਂ ਇਹ ਦਿਖਾਉਣ ਵਾਸਤੇ ਨਹੀਂ ਕਰਦੇ ਬਾਈ, ਇਹ ਚੀਜ਼ਾਂ ਸਭ ਪ੍ਰਮਾਤਮਾ ਵੇਖ ਰਿਹਾ, ਜਿਹਨੇ ਤੁਹਾਡੀ ਮਜ਼ਦੂਰੀ ਮੋੜਨੀ ਹੈ, ਮੁੱਲ ਮੋੜਨਾ ਹੈ, ਉਹ ਦੇਖ ਰਿਹਾ।
ਜੀ। ਹੂੰ ਹੂੰ
ਤੇ ਲੋਕਾਂ ਨੂੰ ਦਿਖਾਉਣ ਦੀ ਕੀ ਲੋੜ ਹੈ? ਅਸੀਂ ਉਹ ਸਿਆਸਤਦਾਨ ਥੋੜ੍ਹੀ ਆ ਵੀ ਅਸੀਂ ਦਿਖਾਵੇ ਲਈ ਕੰਮ ਕਰਦੇ ਹਾਂ।
ਹੂੰ
ਅਸੀਂ ਕਰਦੇ ਹਾਂ, ਸਾਡੇ ਅੰਦਰ ਪਿਆਰ ਆ, ਦਰਦ ਆ, ਅਸੀਂ ਉਹ ਭਾਵਨਾ ਰੱਖੀ ਹੋਈ ਹੈ ਵੀ ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ।
ਹੂੰ ਜੀ।
ਹਾਲਾਂਕਿ ਜਿਹੜੇ ਆਪਣੇ ਆਪ ਨੂੰ ਪੰਥਕ ਹੁੰਦੇ, ਜਿਨ੍ਹਾਂ ਨੇ ਪੰਥ ਦੇ ਨਾਂ ਤੇ ਵੋਟਾਂ ਲਈਆਂ ਹੁਣ ਤੱਕ, ਮੈਂ ਤਾਂ ਕਦੇ ਪੰਥ ਦੇ ਨਾਂ ਤੇ ਵੋਟਾਂ ਨਹੀਂ ਨਾ ਮੰਗੀਆਂ ਕਿਸੇ ਤੋਂ, ਜਿਨ੍ਹਾਂ ਨੇ ਪੰਥ ਦੇ ਨਾਂ ਤੇ ਵੋਟਾਂ ਲਈਆਂ ਨੇ ਉਹਨਾਂ ਨੇ ਸਭ ਤੋਂ ਵੱਧ ਨੁਕਸਾਨ ਕੀਤਾ ਸਿੱਖ ਧਰਮ ਦਾ।
ਹੂੰ ਹੂੰ ਕੀ ਕਮਲਜੀਤ ਸਿੰਘ ਬਰਾੜ ਨੂੰ ਕੁਰਸੀ ਦੀ ਭੁੱਖ ਹੈ, ਲਾਲਚ ਹੈ ਕਿ ਮਿਲਣੀ ਚਾਹੀਦੀ ਹੈ?
ਦੇਖੋ, ਜੋ ਤੁਹਾਡੇ ਭਾਗਾਂ 'ਚ ਲਿਖਿਆ ਉਹ ਪਾਤਸ਼ਾਹ ਨੇ ਬਖਸ਼ ਦੇਣਾ।
ਹੂੰ ਹੂੰ
ਭੁੱਖਾਂ ਰੱਖ ਕੇ ਕੀ ਕਰੋਗੇ?
ਹੂੰ
ਭੁੱਖ ਰੱਖਣੀ ਆ ਗੁਰਬਾਣੀ ਦੀ ਰੱਖੋ, ਭੁੱਖ ਰੱਖਣੀ ਆ ਸੱਚ ਦੀ ਰੱਖੋ।
ਹੂੰ ਜੀ।
ਜੇ ਕੁਛ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਕੋਈ ਸੁਪਨਾ ਹੈ, ਕੋਈ ਟਾਰਗੇਟ ਆ, ਉਹ ਰੱਖੋ ਲੋਕਾਂ ਲਈ ਕੁਛ ਕਰਨ ਦਾ।
ਹੂੰ ਹੂੰ
ਆਪਦੇ ਆਪ ਲਈ ਤਾਂ 5 ਵਾਰੀ ਮੁੱਖ ਮੰਤਰੀ ਬਣ ਕੇ ਵੀ ਤੁਰ ਗਿਆ ਬਾਦਲ ਸੰਸਾਰ ਤੋਂ।
ਹੂੰ ਬਿਲਕੁਲ।
ਕੀ ਲੋਕ ਕਿਸ ਤਰੀਕੇ ਨਾਲ ਯਾਦ ਕਰਦੇ ਆ ਤੁਸੀਂ ਦੱਸੋ?
ਹੂੰ
ਲੋਕ ਕੋਈ ਚੰਗੀ ਗੱਲ ਤਾਂ ਨਹੀਂ ਕਹਿੰਦਾ ਉਹਨਾਂ ਬਾਰੇ। ਤੇ 5 ਵਾਰੀ 'ਚ ਜੇ ਕੁਛ ਕੀਤਾ ਹੁੰਦਾ, ਕੁਛ ਸਵਾਰਿਆ ਹੁੰਦਾ, ਤੇ ਅੱਜ ਉਹਦੀ ਜੈ ਜੈਕਾਰ ਹੋਣੀ ਸੀ।
ਹੂੰ ਬਿਲਕੁਲ। ਹੂੰ
ਸੋ ਇਹ ਜੋ ਭਾਗਾਂ 'ਚ ਲਿਖਿਆ ਛੋਟੀਆਂ ਚੀਜ਼ਾਂ ਨੇ ਤਾਂ ਜਿਹੜੀਆਂ ਆਪਾਂ ਹਾਂ ਮੈਨੀਫੈਸਟੇਸ਼ਨ ਸਭ ਨੂੰ ਕਰਨੀ ਚਾਹੀਦੀ ਆ, ਸੋਚਣਾ ਚਾਹੀਦਾ, ਦਿਨ ਚਿੱਟੇ ਦਿਨ ਦੇ ਵਿੱਚ ਸੁਪਨੇ ਲੈਣੇ ਚਾਹੀਦੇ ਆ, ਫਿਰ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰਨੀ ਚਾਹੀਦੀ ਹੈ, ਟਾਰਗੇਟ ਬਣਾਉਣੇ ਪੈਂਦੇ ਆ। ਟਾਰਗੇਟ ਹੈਗੇ ਆ, ਟਾਰਗੇਟ ਆ, ਸੁਪਨਾ ਹੈ ਕਿ ਉਹ ਰਾਜ ਭਾਗ ਵਾਪਸ ਆਵੇ ਜਿਸ ਰਾਜ ਭਾਗ 'ਚ ਹਿੰਦੂ, ਮੁਸਲਮਾਨ, ਸਿੱਖ ਸਾਰੇ ਬਰਾਬਰ ਦੇ ਭਾਗੀਦਾਰ ਸੀ, ਸਾਰੇ ਖੁਸ਼ ਸੀ, ਖੁਸ਼ਹਾਲ ਸੀ।
ਹੂੰ ਜੀ। ਹੂੰ
ਜਿਵੇਂ ਅੱਜ ਦੇ ਮੌਜੂਦਾ RSS ਦੇ ਹਾਕਮ ਆ, ਤੇ ਜਿਵੇਂ ਉਹ ਕਹਿੰਦੇ ਅਸੀਂ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈ, ਤੇ ਇੱਥੇ ਪੁੱਛ ਕੇ ਤਾਂ ਵੇਖੋ ਪੰਜਾਬ 'ਚ ਆ ਕੇ ਹਿੰਦੂ ਸਿੱਖ ਮੁਸਲਮਾਨ ਦਾ ਕੋਈ ਵਖਰੇਵਾਂ ਹੀ ਨਹੀਂ।
ਹੂੰ ਜੀ।
ਇੱਥੇ ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਅਸੀਂ ਇਕੱਠੇ ਹੋ ਕੇ ਰਹਿੰਦੇ ਹਾਂ ਤੇ ਉਹੀ ਰਾਜ ਭਾਗ ਦੀ ਅਸੀਂ ਕਾਮਨਾ ਕਰਦੇ ਹਾਂ। ਅੱਜ ਵੀ ਦੇਖੋ, ਅੱਜ ਵੀ ਤਾਂ ਸਿੱਖਾਂ ਦੇ ਘਰੇ ਜੰਮੇ ਹੋਏ ਪੰਜਾਬ ਦੇ ਰਾਜੇ ਬਣਦੇ ਆ, ਮੁੱਖ ਮੰਤਰੀ ਬਣਦੇ ਆ, ਚਾਹੇ ਬਾਦਲ ਸੀ, ਚਾਹੇ ਕੈਪਟਨ ਸੀ, ਚਾਹੇ ਭਗਵੰਤ ਮਾਨ ਆ, ਸਿੱਖਾਂ ਦੇ ਘਰਾਂ 'ਚ ਹੀ ਪੈਦਾ ਹੋਏ ਆ ਨਾ। ਗੱਲ ਸਿਧਾਂਤ ਦੀ ਆ, ਉਹ ਸਿਧਾਂਤ ਛੱਡਿਆ ਹੋਇਆ ਇਹਨਾਂ ਨੇ। ਜੇ ਮਹਾਰਾਜਾ ਰਣਜੀਤ ਸਿੰਘ ਵਾਲਾ ਸਿਧਾਂਤ ਅਪਣਾਇਆ ਹੋਵੇ, ਸਭ ਨੂੰ ਇੱਕ ਨਜ਼ਰ ਨਾਲ ਵੇਖਣਾ ਹੋਵੇ, ਉੱਚਾ ਨੀਚਾ ਕੋਈ ਨਾ ਹੋਵੇ, ਸਭ ਬਰਾਬਰ ਹੋਣ, ਤੇ ਫਿਰ ਸਾਡਾ ਉਹੀ ਰਾਜ ਭਾਗ ਸਾਡਾ, ਇਹੀ ਸੁਪਨਾ ਹੈ।
ਜੀ। ਜੀ। ਬਰਾੜ ਸਾਹਿਬ, ਤੁਸੀਂ ਜਦੋਂ ਸਟੇਜ ਤੇ ਚੜ੍ਹੇ ਹੋ ਤਾਂ ਬਹੁਤ ਸਾਰੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਆਈਆਂ। ਜਦੋਂ ਗੁਰਦੇਵ ਸਿੰਘ ਕੌਂਕੇ ਹੋਣਾ ਦਾ ਜਦੋਂ ਕਤਲ ਹੁੰਦਾ ਹੈਗਾ, ਉਸ ਤੋਂ ਬਾਅਦ ਦੇ ਵਿੱਚ ਦਰਸ਼ਨ ਸਿੰਘ ਬਰਾੜ ਸਾਹਿਬ ਉਸੇ ਟਾਈਮ ਦੇ ਵਿੱਚ ਐਮਐਲਏ ਰਹਿੰਦੇ ਆ ਜਗਰਾਉਂ ਦੇ ਵਿੱਚ, ਪੁਲਿਸ ਦੇ ਵੱਲੋਂ ਉਹ ਘਟਨਾ ਨੂੰ ਇਲਜ਼ਾਮ ਦਿੱਤਾ ਜਾਂਦਾ, ਉਹਨੂੰ ਲੈ ਕੇ ਵੀ ਲੋਕਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਕਿ ਉਦੋਂ ਕਿਉਂ ਨਹੀਂ ਬੋਲੇ, ਫਿਰ ਉਦੋਂ ਕਿਉਂ ਨਹੀਂ ਚੁੱਪ ਰਹੇ?
ਲੋਕਾਂ ਦਾ ਨਹੀਂ ਸਵਾਲ ਖੜੇ ਕੀਤੇ, ਤੂੰ ਹੀ ਸਵਾਦ ਲੈਣਾ। ਮੈਂ ਤੁਹਾਨੂੰ ਦਿਖਾਓ ਸਵਾਲ।
ਨਹੀਂ ਨਹੀਂ, ਸਵਾਲ ਨਹੀਂ ਬਰਾੜ ਸਾਹਿਬ, ਤੁਸੀਂ ਕਮੈਂਟ ਪੜ੍ਹਦੇ ਹੋ, ਕਮੈਂਟ ਪੜ੍ਹਦੇ ਹੋ।
ਮੈਂ ਇੰਨਾ ਟਾਈਮ ਹੀ ਨਹੀਂ ਹੁੰਦਾ ਬਾਈ ਕਮੈਂਟ ਪੜ੍ਹਨ ਦਾ।
ਹੂੰ ਹੂੰ
ਦੇਖੋ, 150 ਰੁਪਏ ਦਾ ਨੈਟ ਪੈਕ ਪਵਾ ਕੇ ਕੁਛ ਵੀ ਬੋਲੀ ਜਾਊ ਕੋਈ, ਇਹਦਾ ਮਤਲਬ ਇਹ ਥੋੜੀ ਵੀ ਉਹ ਸੱਚ ਆ। ਹੁਣ ਇਹਦਾ ਮੈਂ ਜਵਾਬ ਦੇ ਦਿੰਦਾ।
ਹੂੰ
ਮੇਰੇ ਪਿਤਾ ਜੀ ਜਿਸ ਵੇਲੇ 92 ਚ ਐਮਐਲਏ ਬਣੇ ਆ, ਮੈਂ ਹੁਣ ਤੁਹਾਨੂੰ ਇੰਟਰਵਿਊ ਦੇ ਦਿੰਦਾ, ਚਲਾ ਦਿਓ, ਤੁਸੀਂ ਚਲਾਉਣੀ ਨਹੀਂ ਉਹ, ਕਿਉਂਕਿ ਤੁਹਾਡੇ ਕੋਲ ਇਸ ਚੀਜ਼ ਵਾਸਤੇ ਟਾਈਮ ਹੈ ਨਹੀਂ।
ਹੂੰ ਹੂੰ ਹੂੰ
ਤੁਹਾਡੇ ਕੋਲ ਤਾਂ ਆਪਦੇ ਸਵਾਲਾਂ ਨੂੰ ਹੁਣ ਵੀ ਤੁਸੀਂ ਆਪਦੇ ਸਵਾਲ ਹਾਈਲਾਈਟ ਕਰਨੇ ਆ। ਆ ਜਦ ਜਿਹੜਾ ਮੇਰਾ ਨਹੀਂ ਮੈਂ ਦੱਸਦਾ ਨਾ, ਮੈਂ ਸਾਰੇ ਮੇਰਾ ਰੋਜ਼ ਦਾ ਹੀ ਕੰਮ ਆ ਤੁਹਾਡੇ ਨਾਲ।
ਨਹੀਂ, ਅਸੀਂ ਸਵਾਲ ਜੀ।
ਤੁਸੀਂ ਮੈਂ ਦੇਖਦਾ ਹੁੰਦਾ ਨਾ, ਇਹ ਸਵਾਲ ਦਾ ਜਵਾਬ, ਜੇ ਹੁਣ ਇਹ ਸਵਾਲ ਹਾਈਲਾਈਟ ਕਰੋਗੇ ਤਾਂ ਜਵਾਬ ਵੀ ਨਾਲ ਹਾਈਲਾਈਟ ਕਰਿਓ। ਇਹ ਨਹੀਂ ਕਿ ਇੰਨਾ ਸਵਾਲ ਛੱਡ ਕੇ ਤੁਸੀਂ ਹਾਈਲਾਈਟ ਦੇ ਵਿੱਚ ਪਾ ਦਿਓ ਤੇ ਮੇਰਾ ਜਵਾਬ ਮੁੜ ਕੇ ਪਿੱਛੇ ਰਹਿ ਜੇ।
ਬਿਲਕੁਲ ਕਰਾਂਗੇ। ਨਹੀਂ
100 ਤੋਂ ਵੱਧ ਨੌਜਵਾਨ ਉਸ ਕਾਲੇ ਦੌਰ ਦੇ ਵਿੱਚ ਮੇਰੇ ਪਿਤਾ ਜੀ ਨੇ ਬਚਾਏ ਆ, ਜਿਹੜੇ ਪਰਿਵਾਰ ਅੱਜ ਵੀ ਜਿਉਂਦੇ ਆ।
ਜੀ। ਹੂੰ
ਮੈਂ ਤੁਹਾਨੂੰ ਲਿਸਟ ਦੇ ਦੇਣਾ, ਹੁਣ ਜਾਂਦੇ ਹੋ ਚਾਹੇ ਉਹਨਾਂ ਦੇ ਘਰਾਂ 'ਚ ਹੋ ਜਾਓ।
ਹੂੰ
ਮਦਨ ਸਿੰਘ ਖਾਲਸਾ ਰਾਜਿਆਣੇ ਆ, ਗੁਰਚਰਨ ਸਿੰਘ ਚੀਦਾ ਇੱਥੋਂ ਦੇ ਬਲਾਕ ਸੰਮਤੀ ਦੇ ਚੇਅਰਮੈਨ ਹੈ, ਚੀਦਾ ਪਿੰਡ ਆ।
ਜੀ। ਹੂੰ
ਜਥੇਦਾਰ ਚੰਦ ਸਿੰਘ ਵੈਰੋਕੇ ਆ, ਉਹਨਾਂ ਦੀ ਇੰਟਰਵਿਊ ਵੀ ਆਈ ਸੀ।
ਜੀ। ਹੂੰ
ਜਗਮੀਤ ਸਿੰਘ ਖੱਪਿਆਂ ਵਾਲੀ ਨੇ ਇੰਟਰਵਿਊ ਕੀਤੀ ਸੀ।
ਜੀ।
ਉਹਨੇ ਕਬੂਲਿਆ ਕਿ ਜੇ ਦਰਸ਼ਨ ਸਿੰਘ ਬਰਾੜ ਨਾ ਹੁੰਦਾ ਤਾਂ ਸਾਡੇ ਪਰਿਵਾਰ ਦੇ ਸਾਰੇ ਜੀ ਚੱਕ ਲਏ। ਔਰ ਬਹੁਤ ਵੱਡੇ, ਉਹ ਬਹੁਤ ਸਤਿਕਾਰਤ ਪਰਿਵਾਰ ਆ ਸਾਡਾ, ਪੰਥਕ ਪਰਿਵਾਰ ਆ ਇਸ ਇਲਾਕੇ ਦਾ, ਤੇ ਬਹੁਤ ਵੱਡੀ ਪੰਥ ਦੀ ਹਸਤੀ ਬਾਬਾ ਚਰਨ ਸਿੰਘ ਜੀ, ਮਹਾਨ ਹਸਤੀ ਜਿਹਨੂੰ ਕਹਿ ਸਕਦੇ ਆ, ਉਹਨਾਂ ਦੇ ਰਿਸ਼ਤੇਦਾਰ ਨੇ।
ਹੂੰ ਜੀ। ਹੂੰ
ਉਹਨਾਂ ਦੇ ਇਵਜ਼ ਦੇ ਵਿੱਚ ਇਹਨਾਂ ਨੂੰ ਲੈ ਗਏ ਸੀ ਫੜ ਕੇ।
ਹੂੰ
ਤੇ ਇਹ ਛੋਟੀਆਂ-ਛੋਟੀਆਂ ਘਟਨਾਵਾਂ ਤੁਹਾਨੂੰ ਲੱਗਦੀਆਂ, ਪਰ ਇਹ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨਾਲ ਬਾਪੂ ਜੀ ਖੜੇ ਆ।
ਹੂੰ
ਇੱਕ ਹੁਣ ਮੈਂ ਪਿਛਲੇ ਦਿਨਾਂ 'ਚ ਮੈਂ ਇੱਕ ਇੰਟਰਵਿਊ ਜ਼ਿਕਰ ਵੀ ਕੀਤਾ ਇਸ ਗੱਲ ਦਾ। ਇੱਕ ਮਾਤਾ ਜੀ ਸੀਗੇ, ਬਾਪੂ ਜੀ ਕਿਸੇ ਖੇਤਾਂ ਦੇ ਵਿੱਚ, ਫਾਰਮਾਂ ਦੇ ਵਿੱਚ ਕੈਲਗਰੀ ਕਿਸੇ ਦੇ ਘਰ ਗਏ ਤੇ ਉਹ ਉਸ ਜਦੋਂ ਘਰ ਚੋਂ ਖਾ ਪੀ ਕੇ ਚਾਹ ਪਾਣੀ ਪੀ ਕੇ ਬਾਹਰ ਆਏ ਤੇ ਗੱਡੀ ਦੇ ਵਿੱਚ ਬੈਠੇ ਤਾਂ ਮਾਤਾ ਨੇ ਹੱਥ ਦਿੱਤਾ।
ਜੀ। ਹੂੰ
ਇਹ ਬਾਪੂ ਜੀ ਨੇ ਮੈਨੂੰ ਗੱਲ ਸੁਣਾਈ ਸੀ।
ਹੂੰ
ਕਹਿੰਦੇ ਪੁੱਤ ਮੈਨੂੰ ਹੱਥ ਦਿੱਤਾ ਤੇ ਮੈਂ ਜਦੋਂ ਸ਼ੀਸ਼ਾ ਡਾਊਨ ਕੀਤਾ ਤੇ ਉਹ ਪੁੱਛਦੇ ਵੀ ਤੁਹਾਡੇ ਚੋਂ ਦਰਸ਼ਨ ਬਰਾੜ ਕੌਣ ਆ ਖੋਟਿਆਂ ਵਾਲਾ?
ਜੀ।
ਤੇ ਬਾਪੂ ਜੀ ਕਹਿੰਦੇ ਹਾਂ ਮਾਤਾ ਦੱਸ। ਉਹ ਕਹਿੰਦੀ ਪੁੱਤ ਥੱਲੇ ਤੇ ਨਾਲ ਗੱਲ ਕਰਨੀ।
ਹੂੰ
ਜਦੋਂ ਬਾਪੂ ਜੀ ਥੱਲੇ ਉਤਰੇ ਤੇ ਮਾਤਾ ਨੇ ਬਾਪੂ ਜੀ ਦੇ ਪੈਰੀਂ ਹੱਥ ਲਾਉਣੇ ਚਾਹੇ।
ਤੇ ਬਾਪੂ ਜੀ ਕਹਿੰਦੇ ਮੈਂ ਪਿੱਛੇ ਹਟ ਗਿਆ, ਪੁੱਤ ਤੇਰੀ ਬੇਬੇ ਦੀ ਉਮਰ ਦੀ ਸੀ, ਬੇਬੇ ਮਤਲਬ ਮੇਰੀ ਦਾਦੀ, ਅਸੀਂ ਬੇਬੇ ਕਹਿੰਦੇ ਸੀ, ਤੇਰੀ ਬੇਬੇ ਦੀ ਉਮਰ ਦੀ ਸੀ ਮਾਤਾ। ਤੇ ਮੈਂ ਉਹਨੂੰ ਕਿਹਾ ਮਾਤਾ ਅਸੀਂ ਤੇਰੇ ਪੈਰੀਂ ਹੱਥ ਲਾਉਣੇ, ਤੂੰ ਤਾਂ ਨਹੀਂ ਲਾਉਣੇ ਸਾਡੇ। ਤੇ ਮਾਤਾ ਕਹਿੰਦੇ ਵੀ ਨਹੀਂ ਪੁੱਤ, ਅੱਜ ਜੇ ਮੈਂ ਇੱਥੇ ਬੈਠੀ ਹਾਂ ਤਾਂ ਤੇਰੇ ਕਰਕੇ ਆ। ਤਾਂ ਫਿਰ ਬਾਪੂ ਜੀ ਨੂੰ ਕਹਿੰਦੀ ਵੀ ਤੂੰ ਚੱਲ ਮੇਰੇ ਨਾਲ ਘਰੇ, ਤੈਨੂੰ ਚਾਹ ਪਿਆ ਕੇ ਭੇਜਣਾ ਮੈਂ। ਮੇਰੇ ਘਰੇ ਲੈ ਕੇ ਗਈ। ਫਿਰ ਉਹਨੇ ਕਹਾਣੀ ਸੁਣਾਈ ਕਿ ਮੇਰਾ ਇੱਕ ਪੁੱਤ ਸੀ ਜਿਹਨੂੰ ਪੁਲਿਸ ਨੇ ਚੱਕ ਲਿਆ ਸੀ ਖਾੜਕੂਵਾਦ ਦੌਰਾਨ, ਉਹਦਾ ਐਨਕਾਊਂਟਰ ਹੀ ਹੋਣਾ ਸੀ ਤੇ ਤੁਸੀਂ ਉਹਨੂੰ ਥਾਣੇ ਚੋਂ ਪੁਲਿਸ ਤੋਂ ਖੋਹ ਕੇ ਲਿਆ ਕੇ ਮੇਰੇ ਘਰੇ ਛੱਡ ਕੇ ਗਏ ਸੀ। ਤੇ ਅੱਜ ਉਹ ਮੇਰਾ ਪੁੱਤ ਉਹ ਕੰਮ ਤੇ ਗਿਆ ਹੋਇਆ ਸੀ ਬੇਟਾ ਉਹਨਾਂ ਦਾ, ਤੇ ਅੱਜ ਉਸ ਪੁੱਤ ਦੀ ਬਦੌਲਤ ਮੈਂ ਐਡੇ ਵਧੀਆ ਘਰ 'ਚ ਆ ਤੇ ਇੱਥੇ ਜ਼ਿੰਦਗੀ ਜੀ ਰਹੀ ਹਾਂ। ਤੇ ਨਹੀਂ ਤਾਂ ਮੈਂ ਆਪਦੇ ਪੁੱਤ ਨੂੰ, ਜੇ ਮੇਰਾ ਪੁੱਤ ਹੀ ਚਲਾ ਜਾਂਦਾ ਤੇ ਮੈਂ ਵੀ ਅੰਨ੍ਹੀ ਹੋ ਜਾਂਦੀ, ਮੈਂ ਮਰ ਜਾਂਦੀ ਉਹ ਫਿਰ ਜਿਵੇਂ ਆਪਣਾ ਇੱਕ ਕਲਚਰ ਆ ਪੰਜਾਬੀਆਂ ਦਾ, ਉਹ ਜਿਵੇਂ ਕੋਈ ਆਉਂਦਾ ਪਹਿਲੀ ਵਾਰ, ਫਿਰ ਮਾਤਾ ਨੇ ਕੁਛ ਡਾਲਰ ਲਿਫਾਫੇ 'ਚ ਪਾ ਕੇ ਸ਼ਗਨ ਵੀ ਦਿੱਤਾ ਬਾਪੂ ਨੂੰ, ਚਾਹ ਪਾਣੀ ਵੀ ਪਿਆਇਆ, ਅਸੀਸਾਂ ਵੀ ਦਿੱਤੀਆਂ।
ਜੀ। ਜੀ।
ਤੁਸੀਂ ਗੱਲ ਕੀਤੀ ਹੈ ਜਥੇਦਾਰ ਗੁਰਦੇਵ ਸਿੰਘ ਕੌਂਕੇ ਸਾਹਿਬ ਦੀ। ਹੁਣ ਜਿਹੜੇ ਬੰਦੇ ਸਵਾਲ ਚੱਕਦੇ ਆ ਨਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਉਹਨਾਂ ਦੇ ਤਿੰਨ ਪੁੱਤਰ ਨੇ ਤੇ ਤਿੰਨਾਂ ਪੁੱਤਰਾਂ ਦੇ ਨਾਂ ਕੀ ਆ। ਉਹ ਅੱਜ ਵੀ ਮੇਰੇ ਭਰਾ ਨੇ, ਉਹ ਪਰਿਵਾਰ ਦੇ ਮੈਂਬਰ ਆ। ਚੋਣ ਲੜੀ ਪਾਰਲੀਮੈਂਟ ਦੀ ਲੁਧਿਆਣੇ ਤੋਂ, ਮਾਤਾ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ।
ਤੁਹਾਡੀ ਗੱਲਬਾਤ
ਘਰੇ ਜਾ ਕੇ ਗੱਲਬਾਤ ਕੀ, ਪਰਿਵਾਰ ਆ ਸਾਡਾ ਉਹ, ਅਸੀਂ ਇਕੱਠੇ ਰਹਿੰਦੇ ਹਾਂ, ਅਸੀਂ ਇਕੱਠੇ ਖੇਡਦੇ ਰਹੇ ਹਾਂ, ਅਸੀਂ ਕ੍ਰਿਕਟ ਖੇਡਦੇ ਹੁੰਦੇ ਸੀ ਇਕੱਠੇ। ਚਲੋ ਮਹਾਰਾਜ ਦੀ ਕਿਰਪਾ ਨਾਲ ਆਪਣੀ ਗੇਮ ਚੰਗੀ ਸੀ। ਤਾਂ ਉਹ ਹਮੇਸ਼ਾ ਭਾਈ ਹਰੀ ਸਿੰਘ ਵੱਡੇ ਆ ਸਾਰਿਆਂ ਤੋਂ, ਤੇ ਉਹ ਹਮੇਸ਼ਾ ਸੌਰੀ ਵੀ ਮੈਨੂੰ ਲੈ ਕੇ ਜਾਣਾ ਖੇਡਣ ਵੀ ਚੱਲ ਯਾਰ ਸਾਡੀ ਟੀਮ 'ਚ ਖੇਡ, ਇਕੱਠੇ ਖੇਡਦੇ ਰਹੇ ਹਾਂ।
ਜੀ,
ਜੇ ਕੋਈ ਇਹੋ ਜਿਹੀ ਗੱਲ ਹੁੰਦੀ ਉਹਨਾਂ ਨੂੰ ਪਤਾ ਨਾ ਹੁੰਦਾ। ਔਰ ਇਹ ਗੱਲ ਮੈਂ ਬਾਪੂ ਜੀ ਨੂੰ ਵੀ ਪੁੱਛੀ, ਮੈਂ ਕਿਹਾ ਜੀ ਵੀ ਇਸ ਤਰ੍ਹਾਂ ਵੀ ਸਵਾਲ ਉੱਠਿਆ ਤੇ ਮੈਨੂੰ ਦੱਸੋ ਤੁਸੀਂ। ਕਹਿੰਦੇ ਪੁੱਤ, ਮੈਂ ਤਾਂ ਖੈਰ ਉਦੋਂ ਛੋਟਾ ਸੀ, ਮੈਨੂੰ ਕਹਿੰਦੇ ਪੁੱਤ ਯਾਰ ਮੈਂ ਨਾ ਇਹ ਸੋਚਦਾ ਹੁੰਦਾ ਵੀ ਜਿੱਥੇ ਮੈਂ ਇੰਨੇ ਨੌਜਵਾਨ ਬਚਾਏ ਆ, ਜੇ ਕਿਤੇ ਮੇਰੇ ਹਿੱਸੇ ਇਹ ਸੇਵਾ ਆ ਜਾਂਦੀ, ਕੋਈ ਮੈਨੂੰ ਆ ਕੇ ਪਿੰਡ ਦਾ ਇਹ ਵੀ ਗੱਲ ਦੱਸ ਦਿੰਦਾ ਤੇ ਯਾਰ ਮੈਂ ਤਾਂ ਬਹੁਤ ਵੱਡੀ ਸੇਵਾ ਸੀ, ਮੈਂ ਇਹ ਸੇਵਾ ਵੀ ਲੈ ਲੈਂਦਾ।
ਜੀ,
ਮੈਂ ਉਹਨਾਂ ਨੂੰ ਜਿਵੇਂ ਮਰਜ਼ੀ ਲੜ ਕੇ ਪਿਆਰ ਨਾਲ ਪੁਲਿਸ ਨਾਲ ਲੜਦਾ, ਚਾਹੇ ਪਿਆਰ ਨਾਲ ਲਿਆਉਂਦਾ, ਤੇ ਮੈਂ ਲੈ ਕੇ ਆਉਣਾ ਸੀ ਉਹਨਾਂ ਨੂੰ। ਹਾਲਾਂਕਿ ਇਹ ਉਦੋਂ ਪਤਾ ਹੀ ਨਹੀਂ ਲੱਗਣ ਦਿੰਦੇ ਸੀ ਏਜੰਸੀਆਂ ਦੇ ਅਫਸਰ।
ਜੀ
ਉਸ ਤੋਂ ਬਾਅਦ ਉਹੀ ਅਫਸਰ ਜਿਹੜੇ ਅਫਸਰ ਨੇ ਜਥੇਦਾਰ ਸਾਹਿਬ ਨਾਲੇ ਵਧੀਕੀ ਕੀਤੀ ਹੈ, ਮਾੜੀ ਹਰਕਤ ਕੀਤੀ, ਘਟੀਆ ਕੰਮ ਉਹਨੇ ਕੀਤਾ ਹੈ, ਤੇ ਉਹੀ ਅਫਸਰ ਬਾਦਲ ਦੇ ਬੈੱਡਰੂਮ 'ਚ ਸੀ। ਸਰਦਾਰ ਗੁਰਤੇਜ ਸਿੰਘ IAS retired ਨੇ, ਉਹਨਾਂ ਦੀ ਸੁਣੋ ਇੰਟਰਵਿਊ ਤੁਸੀਂ, ਉਹ ਦੱਸਦੇ ਨੇ ਡਾਟਾ ਕਿ ਅਸੀਂ ਬਾਦਲ ਕੋਲ ਗਏ ਵੀ ਆਹ ਆਹ ਬੰਦੇ ਆ। ਦੇਖੋ ਬਾਦਲ ਨੇ ਵਾਅਦਾ ਕੀਤਾ ਸੀ ਕਿ ਉਹ ਉਸ ਕਾਲੇ ਦੌਰ ਦੇ ਦੌਰਾਨ ਜਿਹੜੇ ਨੌਜਵਾਨ ਸ਼ਹੀਦ ਕੀਤੇ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਵਾਵਾਂਗੇ। 97 ਦੀ ਸਰਕਾਰ ਫਿਰ ਬਣੀ ਸੀ। ਉਹ ਕਹਿੰਦੇ ਜਦੋਂ ਅਸੀਂ ਲੈ ਕੇ ਗਏ, ਜਿਹੜੇ ਮਾਰਨ ਵਾਲੇ ਸੀਗੇ ਉਹ ਤਾਂ ਕੋਲੇ ਬੈਠੇ ਸੀਗੇ ਬਾਦਲ ਦੇ ਬੈੱਡਰੂਮ 'ਚ, ਅਸੀਂ ਡਰਾਇੰਗ ਰੂਮ 'ਚ ਬੈਠੇ, ਸਾਨੂੰ ਤਾਂ ਬਿਨਾਂ ਮਿਲੇ ਲੰਘ ਗਿਆ ਬਾਦਲ। ਸੋ ਇਹ ਅਸਲ ਕਹਾਣੀ ਇਹ ਆ, ਤੇ ਇਹਨੂੰ ਜੋ ਮਰਜ਼ੀ ਤੋੜ ਮਰੋੜ ਕੇ ਕੋਈ ਕਮੈਂਟ ਕਰੀ ਜਾਂਦਾ, ਕੋਈ 150 ਰੁਪਈਏ ਦੇ ਨਾਲ ਪਵਾ ਕੇ ਪੈ ਕਿਸੇ ਨੂੰ ਮਾੜਾ ਬੋਲੀ ਜਾਂਦਾ, ਅਸਲੀਅਤ ਦੇ ਨੇੜੇ ਕੋਈ ਵੀ ਨਹੀਂ। ਔਰ ਉਸ ਵੇਲੇ ਮੈਂ ਤੁਹਾਨੂੰ ਬੰਦਾ ਵੀ ਦੱਸ ਦੂੰਗਾ, ਉਹ ਜਿਸ ਬੰਦੇ ਨੇ ਮੈਨੂੰ ਇਹ ਗੱਲ ਦੱਸੀ ਵੀ ਗੁਰਚਰਨ ਸਿੰਘ ਗਾਲਬ ਉਸ ਵੇਲੇ ਮੈਂਬਰ ਪਾਰਲੀਮੈਂਟ ਸੀ, ਉਹ ਬੰਦਾ ਉਹਨਾਂ ਦੇ ਨੇੜਤਾ ਰੱਖਣ ਵਾਲਾ ਬੰਦਾ, ਉਹ ਕਹਿੰਦਾ ਮੈਂ ਉਦੋਂ ਜ਼ਿਲ੍ਹਾ ਪ੍ਰਧਾਨ ਸੀ ਕਾਂਗਰਸ ਦਾ, ਤੇ ਮੈਂ ਉਸ ਵੇਲੇ ਗਾਲਬ ਸਾਹਿਬ ਨੂੰ ਕਿਹਾ ਤੇ ਉਹ ਐਸਐਸਪੀ ਨੂੰ ਮਿਲੇ, ਤੇ ਉਹਨਾਂ ਨੇ ਉਹਨਾਂ ਦੀ ਗੱਲ ਨਹੀਂ ਕੀਤੀ ਕੋਈ ਜਥੇਦਾਰ ਸਾਹਿਬ ਦੀ, ਉਹ ਆਪ ਦੀ ਗੱਲ ਕਰਕੇ ਵਾਪਸ ਆ ਗਏ।
ਜੀ। ਹੂੰ ਜੀ।
ਮੈਂ ਉਹ ਕਹਿੰਦਾ ਵੀ ਕੱਪੜੇ ਦੇ ਕੇ ਆਇਆ ਜਥੇਦਾਰ ਸਾਹਿਬ ਨੂੰ, ਤੇ ਜਥੇਦਾਰ ਸਾਹਿਬ ਦੀ ਜਿਹੜੀ ਸਿਹਤ ਸੀ ਬਹੁਤ ਬੁਰੀ ਹਾਲਤ ਸੀਗੀ, ਵੀ ਜ਼ਿਆਦਾ ਮਤਲਬ ਟੌਰਚਰ ਕੀਤਾ ਹੋਇਆ ਸੀਗਾ।
ਹੂੰ ਹੂੰ ਜੀ।
ਤੇ ਸਾਨੂੰ ਤਾਂ ਆਪ ਨੂੰ ਦੁੱਖ ਆਉਂਦਾ ਇਸ ਗੱਲ ਦਾ ਵੀ ਸਾਡੀ ਕੌਮ ਦੇ ਜਥੇਦਾਰਾਂ ਨਾਲ, ਬਾਣੀ ਪੜ੍ਹਨ ਵਾਲਿਆਂ ਨਾਲ, ਭਜਨੀਕ ਰੂਹਾਂ ਨਾਲ ਇਹੋ ਜਿਹਾ ਸਲੂਕ, ਉਹ ਵੀ ਸਾਡੀ ਧਰਤੀ ਤੇ।
ਹੂੰ
ਤੇ ਮਾਫ਼ ਥੋੜ੍ਹੀ ਕਰੂ ਪ੍ਰਮਾਤਮਾ ਸੱਚੇ ਪਾਤਸ਼ਾਹ, ਜੇ ਇਹੋ ਜਿਹੀਆਂ ਰੂਹਾਂ ਨੂੰ ਤਕਲੀਫ ਦਿੱਤੀ ਆ, ਤਸੀਹੇ ਦਿੱਤੇ ਆ, ਉਹ ਭੁਗਤਣਾ ਤਾਂ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੈਣਾ ਨਾ, ਨਿਕਲ ਕੇ ਆਊਗਾ ਸਾਹਮਣੇ ਉਹ।
ਜੀ। ਹੂੰ ਜੀ, ਬਿਲਕੁਲ
ਤੇ ਕੋਈ ਗੱਲ ਨਹੀਂ, ਇਹ ਅਸਲੀਅਤ ਇਹ ਆ, ਜਿਹਦੇ ਕਿਸੇ ਨੇ ਕੋਈ ਵਿਰੋਧ ਕਰਨਾ, ਗੱਲ ਬਣਾਉਣੀ ਆ, ਉਹਨੇ ਬਣਾਈ ਜਾਣੀ ਆ।
ਜੀ। ਹੂੰ
ਤੁਸੀਂ ਮੈਂ ਤੁਹਾਨੂੰ ਨੰਬਰ ਦੇ ਦਿੰਦਾ, ਤੁਸੀਂ ਪਰਿਵਾਰ ਨੂੰ ਮਿਲ ਕੇ ਆਇਓ, ਪਰਿਵਾਰ ਦੀ ਇੰਟਰਵਿਊ ਕਰਕੇ ਆਇਓ, ਭਾਈ ਹਰੀ ਸਿੰਘ ਨੂੰ ਮਿਲ ਕੇ ਆਇਓ, ਭਾਈ ਰਾਮ ਸਿੰਘ ਨੂੰ ਮਿਲ ਕੇ ਆਇਓ, ਭਾਈ ਦਾਨ ਸਿੰਘ ਨੂੰ ਮਿਲ ਕੇ ਆਇਓ।
ਹੂੰ ਜੀ, ਬਿਲਕੁਲ ਜਾਵਾਂਗੇ ਜੀ।
ਉਹ ਤਾਂ ਦੋਨੇ ਭਰਾ ਬਾਹਰ ਆ, ਭਾਈ ਹਰੀ ਸਿੰਘ ਇੱਥੇ ਆ, ਪਰਿਵਾਰ ਆ ਸਾਡਾ ਆਪਦਾ, ਅੱਜ ਵੀ ਮੇਰੀ ਆਉਣੀ ਜਾਣੀ ਆ।
ਹੂੰ ਜੀ।
ਹੁਣ ਪਾਰਲੀਮੈਂਟ ਦਾ ਇਲੈਕਸ਼ਨ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੈਂ ਸਤਿਕਾਰ ਕਰਦਾ, ਅੱਜ ਵੀ ਕਰਦਾ, ਉਹ ਮੇਰੇ ਖਿਲਾਫ ਬੋਲ ਕੇ ਆਏ, ਆਹੀ ਮਸਲਾ ਚੱਕ ਕੇ ਆਏ, ਮਤਲਬ ਐਡੇ ਮੇਰੇ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਆਏ ਜਦੋਂ ਮੈਂ ਚੋਣ ਲੜ ਰਿਹਾ ਸੀ ਲੁਧਿਆਣੇ ਤੋਂ।
ਹੂੰ ਹੂੰ ਅੱਛਾ, ਇਹੀ ਮਸਲੇ ਤੇ ਉਹਨਾਂ ਨੇ ਗੱਲ ਕੀਤੀ। ਹੂੰ
ਨਾ ਤਾਂ ਮਾਨ ਸਾਹਿਬ Akali Dal ਖਿਲਾਫ ਬੋਲੇ, ਨਾ ਝਾੜੂ ਖਿਲਾਫ, ਨਾ ਕਾਂਗਰਸ ਖਿਲਾਫ, ਨਾ ਭਾਜਪਾ ਖਿਲਾਫ, ਇਹ ਚਾਰ ਤਰ੍ਹਾਂ ਮੇਰੇ ਖਿਲਾਫ ਚੋਣ ਲੜ ਰਹੀਆਂ ਸੀ।
ਹੂੰ ਜੀ।
ਇਕੱਲਾ ਮੈਂ ਆਜ਼ਾਦ ਬੰਦਾ ਚੋਣ ਲੜ ਰਿਹਾ ਸੀ, ਮੈਨੂੰ ਟਾਰਗੇਟ ਕੀਤਾ ਗਿਆ।
ਹੂੰ
ਔਰ ਉਹ ਉਦੋਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਹੀ ਘਰੇ ਗਿਆ, ਅਗਲੇ ਦਿਨ ਹੀ ਜਾ ਕੇ ਮੈਂ ਆਸ਼ੀਰਵਾਦ ਲੈ ਕੇ ਆਇਆ ਮਾਤਾ ਤੋਂ।
ਹੂੰ ਜੀ।
ਤੇ ਜਦ ਇਹ ਧੋਣਾ ਧੋਣ ਵਾਸਤੇ, ਦੱਸਣ ਵਾਸਤੇ ਵੀ ਯਾਰ ਪਰਿਵਾਰ ਸਾਡਾ ਹੈ ਉਹ, ਔਰ ਇਹ ਕੌਮੀ ਜਜ਼ਬਿਆਂ ਵਾਲੇ ਪਰਿਵਾਰਾਂ ਦੇ ਸਤਿਕਾਰ ਆ ਸਾਡੇ ਮਨਾਂ ਦੇ ਵਿੱਚ।
ਹੂੰ ਹੂੰ
ਆ ਤੁਸੀਂ ਸਾਡੇ ਇਲਾਕੇ ਚਲੇ ਜਾਓ, ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦਾ ਪਰਿਵਾਰ ਆ, ਜਾਓ ਉਹਨਾਂ ਕੋਲ, ਉਹਨਾਂ ਨੂੰ ਪੁੱਛ ਕੇ ਆਓ ਕਿ ਤੁਹਾਡੇ ਕਮਲਜੀਤ ਸਿੰਘ ਬਰਾੜ ਨਾਲ ਕੀ ਰਿਸ਼ਤੇ ਨੇ, ਉਹ ਤੁਹਾਨੂੰ ਦੱਸ ਦੇਣਗੇ।
ਜੀ। ਹੂੰ ਜੀ।
ਕਮਲਜੀਤ ਸਿੰਘ ਬਰਾੜ ਉਹਨਾਂ ਦੇ ਨਾਲ ਔਖੇ ਸੌਖੇ ਸਮੇਂ 'ਚ, ਮੈਂ ਤਾਂ ਕਹਿੰਦਾ ਮੇਰੇ ਤੇ ਕਿਰਪਾ ਰੱਬ ਨੇ ਕੀਤੀ ਹੈ, ਇਹ ਮੈਂ ਇਹੋ ਜਿਹੇ ਪਰਿਵਾਰਾਂ ਨਾਲ ਮੇਰੀਆਂ ਸਾਂਝਾਂ ਨੇ। ਇਹ ਤਾਂ ਹੁਣ ਇਲਜ਼ਾਮ ਤਾਂ ਜਿਹਦੇ ਤੇ ਮਰਜ਼ੀ ਲਾਈ ਜਾਓ, ਆਪਾਂ ਬੈਠੇ ਹਾਂ, ਜਿਹੜਾ ਬੰਦਾ ਇਲਜ਼ਾਮ ਵੀ ਲਾਉਂਦਾ ਲਿਆਓ ਸਾਹਮਣੇ, ਆਪਾਂ ਬੈਠ ਕੇ ਗੱਲ ਕਰਾਂਗੇ ਜਿਹਦੇ ਨਾਲ ਮਰਜ਼ੀ।
ਹੂੰ ਬਰਾ ਸਾਹਮਣੇ ਡਿਬੇਟ ਦੇ ਲਈ ਤਿਆਰ ਹੋ? ਜੀ।
ਮੈਂ ਤਾਂ ਕਹਿੰਦਾ ਬਾਦਲ ਕਾ ਸਾਰਾ ਟਲਾਣਾ ਆ ਜੇ, ਬਿਠਾਓ ਤਾਂ ਸਹੀ ਕਿਸੇ ਨੂੰ, ਕੋਈ ਮੰਨੇ ਤਾਂ ਸਹੀ, ਆਵੇ ਤਾਂ ਸਹੀ।
ਹੂੰ ਹੂੰ ਜੀ।
ਬਾਦਲ 10 ਬੰਦਿਆਂ, ਸੁਖਬੀਰ ਬਾਦਲ 10 ਜਣਾਂ ਨੂੰ ਲਿਆਵੇ ਨਾਲ ਆਪਦੇ ਸਲਾਹਕਾਰਾਂ ਨੂੰ, ਸਿਪਾਹ ਸਲਾਰਾਂ ਨੂੰ, ਜਿਹੜੇ ਉਹਦੀ ਸਲਾਹ ਦਿੰਦੇ, ਜਿਹੜੇ ਉਹਨੂੰ 10 ਬਹਿ ਜਾਣਾ, ਆਪਾਂ ਇਕੱਲੇ ਬੈਠਾਂਗੇ, ਆਪਾਂ ਇਕੱਲੇ ਸਵਾਲ ਕਰਾਂਗੇ, ਉਹ 10 ਕਰ ਲੈਣ ਸਵਾਲ ਆਪਾਂ ਨੂੰ।
ਹੂੰ ਹੂੰ ਹੂੰ
ਆਪਣੀ ਤਾਂ ਖੁੱਲੀ ਗੱਲ ਹੈ, ਖੁੱਲੀ ਕਿਤਾਬ, ਆਪਾਂ ਜਿੱਥੋਂ ਮਰਜ਼ੀ ਜਿਹੜਾ ਬੰਨਾ ਮਰਜ਼ੀ ਚੱਕ ਕੇ ਪੜ੍ਹ ਲਓ ਆਪਣਾ, ਤੁਹਾਨੂੰ ਸੱਚ ਹੀ ਨਜ਼ਰ ਆਊਗਾ।
ਜੀ। ਹੂੰ ਪਰ ਤੁਸੀਂ ਕਹਿ ਰਹੇ ਹੋ ਪੰਥਕ ਸਿਧਾਂਤਾਂ ਦੀ ਗੱਲ ਤੁਸੀਂ ਕਰੋਗੇ, ਤੁਹਾਡੀ ਜਿਹੜੇ ਨਾਲ ਦੇ ਹੈਗੇ ਆ ਉਹ ਕਰਨਗੇ, ਪਰ ਸੁਖਬੀਰ ਸਿੰਘ ਬਾਦਲ ਹਰੇਕ ਸਟੇਜ ਤੇ ਬੋਲਦੇ ਕਿ ਪੰਥ ਨੂੰ ਅਸੀਂ ਬਚਾਵਾਂਗੇ, ਪੰਥਕ ਸਿਧਾਂਤਾਂ ਦੀ ਗੱਲ ਅਸੀਂ ਕਰਾਂਗੇ, ਅਸੀਂ ਖੇਤਰੀ ਪਾਰਟੀ ਹਾਂ ਪੰਜਾਬ ਦੀ।
ਤੇ ਜਦੋਂ ਤੁਸੀਂ ਕੇਂਦਰ ਦੇ ਵਿੱਚ ਵਜ਼ੀਰ ਸੀ, ਭਾਜਪਾ ਦੀ ਸਰਕਾਰ ਸੀ ਕੇਂਦਰ 'ਚ, ਪੰਜਾਬ 'ਚ ਵੀ ਭਾਜਪਾ ਨਾਲ ਤੁਹਾਡੀ ਸਾਂਝ ਸੀ, ਉਦੋਂ ਤੁਸੀਂ ਇੱਕ ਵੀ ਬੰਦੀ ਸਿੰਘ ਛਡਾਇਆ?
ਹੂੰ ਜੀ, ਹੂੰ ਜੀ।
ਕੋਈ 1984 ਸਿੱਖ ਕਤਲੇਆਮ ਦੀ ਗੱਲ ਕੀਤੀ?
ਹੂੰ ਹੂੰ ਹੂੰ
ਉਸ ਵੇਲੇ ਦੀ ਗੱਲ ਤਾਂ ਕਰੋ ਨਾ, ਅੱਜ ਤਾਂ ਤੁਹਾਡੇ ਕੋਲ ਹੈ ਕੁਛ ਨਹੀਂ। ਮੈਂ ਪਹਿਲਾਂ ਗੱਲ ਨਹੀਂ ਕੀਤੀ ਵੀ ਜਦੋਂ ਸੱਤਾ ਤੋਂ ਲਾਂਭੇ ਹੁੰਦੇ ਆ ਉਦੋਂ ਹਰੇਕ ਪੰਥ ਦਾ ਮੁੱਦਾ ਯਾਦ ਆਉਂਦਾ।
ਹੂੰ ਹੂੰ
ਜਦੋਂ ਸੱਤਾ ਆ ਗਈ ਉਦੋਂ ਕੀ ਕੀਤਾ ਇਹਨਾਂ ਨੇ? 10 ਸਾਲ ਗੁਰੂ ਸਾਹਿਬ ਦੀ ਬੇਅਦਬੀ ਕਰਾਈ।
ਹੂੰ
ਪੰਥ ਬਚਾਉਣਗੇ? ਪੰਥ ਨੂੰ ਤਾਂ ਖਤਰਾ ਹੀ ਨਹੀਂ, ਤੁਸੀਂ ਪੰਥ ਬਚਾਓਗੇ?
ਜੀ।
ਉਹ ਤੁਸੀਂ ਉਜਾੜਨ ਵਾਲੇ ਸਿਧਾਂਤ, ਤੁਸੀਂ ਸਿਧਾਂਤਾਂ ਦਾ ਘਾਣ ਕਰਨ ਵਾਲੇ।
ਹੂੰ
1972 ਚ Akali Dal ਨੇ, ਉਸ ਵੇਲੇ ਸ਼੍ਰੋਮਣੀ Akali Dal ਹੀ ਲਿਆਇਆ ਸੀ ਮਤਾ ਵੱਧ ਅਧਿਕਾਰਾਂ ਦਾ, ਅਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਨੇ ਡਰਾਫਟ ਕੀਤਾ, ਤੇ ਉਹ ਮਤੇ ਨੂੰ ਤੁਸੀਂ ਦੱਸੋ ਕਿੱਥੇ ਲਾਗੂ ਕਰਾਇਆ?
ਜੀ ਜੀ ਬਿਲਕੁਲ। ਹੂੰ
ਤੁਸੀਂ ਉਸ ਤੋਂ ਬਾਅਦ ਕਿੰਨੇ ਵਾਰ ਸਰਕਾਰ ਬਣਾ ਲਈ ਪੰਜਾਬ 'ਚ?
ਹੂੰ
ਚਲੋ 3 ਵਾਰੀ ਤਾਂ ਪੂਰੇ ਬਹੁਮਤ ਨਾਲ ਤੇ 5-5 ਸਾਲ ਕੱਢੀ ਆ, 97 ਤੋਂ 2002, 7 ਤੋਂ 2000, 2007 ਤੋਂ 2017, ਤੁਸੀਂ ਦੱਸਤਾ ਦਿਓ ਉਸ ਵੇਲੇ ਪੰਥ ਦਾ ਕਿਹੜਾ ਮਸਲਾ ਹੱਲ ਹੋਇਆ ਤੇ ਕਿਹੜਾ ਬੰਦੀ ਸਿੰਘ ਬਾਹਰ ਆਇਆ?
ਹੂੰ 10 ਸਾਲ ਲਗਾਤਾਰ ਰਹੀ। ਹੂੰ
ਇੱਕ ਦੱਸਣੇ ਆ ਇਹਨਾਂ ਨੇ ਆ ਬੰਦੀ ਸਿੰਘ ਨੂੰ ਪੈਰੋਲ ਦਿੱਤੀ ਆ ਬੰਦੀ ਸਿੰਘ। ਯਾਰ ਇਹ ਤਾਂ ਤੁਸੀਂ ਉਹ ਬਿਆਨ ਨਹੀਂ ਪੜਿਆ ਸੁਖਬੀਰ ਬਾਦਲ ਦਾ, ਜਦੋਂ ਕਿਸੇ ਨੇ ਭਾਈ ਹਵਾਰਾ ਜੀ ਦੀ ਗੱਲ ਕੀਤੀ, ਜਦੋਂ ਚੱਬੇ ਦੇ ਵਿੱਚ ਸਰਬੱਤ ਖਾਲਸਾ ਹੋਇਆ, ਭਾਈ ਜਗਤਾਰ ਸਿੰਘ ਹਵਾਰੇ ਨੂੰ ਸਰਬੱਤ ਖਾਲਸਾ ਨੇ, ਕੌਮ ਨੇ ਇਕੱਠੇ ਹੋ ਕੇ ਜਥੇਦਾਰ ਥਾਪਿਆ, ਤੇ ਉਸ ਵੇਲੇ ਇਹਦਾ ਬਿਆਨ ਕੀ ਸੀ ਕਿ ਇੱਕ ਕਾਤਲ ਕਿਵੇਂ ਸੇਧ ਦੇ ਦੂ ਕੌਮ ਨੂੰ?
ਹੂੰ ਜੀ ਹੂੰ ਬਿਲਕੁਲ।
ਤੁਸੀਂ ਠੱਗ ਚੋਰ ਲੁਟੇਰੇ ਯਾਰ, ਤੁਸੀਂ ਸੇਧ ਦਿਓਗੇ ਕੌਮ ਨੂੰ?
ਹੂੰ ਹੂੰ
ਤੁਹਾਡੀ ਦੇਣ ਕੀ ਹੈ ਕੌਮ ਨੂੰ ਲੁੱਟਣ ਤੋਂ ਬਿਨਾਂ? ਦੱਸੋ ਕਿੰਨੀ ਪ੍ਰਾਪਰਟੀ ਤੁਸੀਂ ਬਣਾਈ ਹੈ, ਕਿਵੇਂ ਬਣੀ ਹੈ ਉਹ?
ਹੂੰ
ਉਹ ਯਾਰ ਇਹ ਲੋਕ, ਇਹ ਤਾਂ ਗੁਰੂ ਦੇ ਸਿਧਾਂਤ ਤੋਂ ਮੁਨਕਰ ਹੋਏ ਵੇ ਲੋਕ ਨੇ।
ਜੀ।
ਜਦੋਂ ਸੱਤਾ ਦੇ ਵਿੱਚ ਸੀ ਨਾ ਤਾਂ ਬੀਬੀ ਨੇ ਕੋਈ ਗੱਲ ਕੀਤੀ ਹੈ। ਆ ਧਾਰਾ 370 ਵੱਧ ਅਧਿਕਾਰਾਂ ਦੇ ਡਾਕਾ ਵੱਜ ਰਿਹਾ ਸੀ, ਜੰਮੂ ਕਸ਼ਮੀਰ ਦੇ ਲੋਕਾਂ ਨੂੰ ਖੁੱਲੀ ਜੇਲ੍ਹ 'ਚ ਤਾੜਿਆ ਹੋਇਆ ਸੀ, ਤੇ ਉਸ ਵੇਲੇ ਜੰਮੂ ਕਸ਼ਮੀਰ ਦੇ ਲੋਕਾਂ ਦੀ ਧਾਰਾ 370 ਤੋੜੀ ਗਈ ਸੀ, ਉਦੋਂ ਦੋਨੇ ਐਮਪੀ ਸੀਗੇ।
ਜੀ। ਹੂੰ
ਇਹਨਾਂ ਨੇ ਉੱਠ ਕੇ ਗੱਲ ਕੀਤੀ, ਇਹ ਕਹਿੰਦੇ ਵੀ ਨਾ ਵੀ ਰਾਜਾਂ ਦੇ ਵੱਧ ਅਧਿਕਾਰਾਂ ਨੂੰ ਖੁੱਸਣ ਨਾ ਦਿਓ।
ਹੂੰ
ਕੌਣ ਬੋਲਿਆ ਉਦੋਂ? ਇਹ ਦੋਨੇ ਮੀਆਂ ਬੀਬੀ ਐਮਪੀ ਸੀ, ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੇ।
ਜੀ।
ਘੱਟੋ ਘੱਟ ਯਾਰ ਜਿਨ੍ਹਾਂ ਲੋਕਾਂ ਨੂੰ ਪਰਖ ਲਿਆ ਹੈ ਨਾ ਲੋਕਾਂ ਨੇ, ਪੰਜਾਬ ਤੇ ਰਾਜ ਭਾਗ ਕਰ ਚੁੱਕੀਆਂ ਜਿਹੜੀਆਂ ਧਿਰਾਂ, ਉਹਦਾ ਕਹਿਣ ਹੀ ਨਾ ਅਸੀਂ ਪੰਜਾਬ ਦੇ ਹਮਦਰਦ ਆ, ਉਹ ਨਹੀਂ ਹੱਕਦਾਰ ਨਹੀਂ ਹੈਗੀਆਂ।
ਹੂੰ ਹੂੰ
ਆਮ ਆਦਮੀ ਪਾਰਟੀ ਵਾਲਿਆਂ ਨੂੰ ਸੱਤਾ 'ਚ ਤਾਂ ਹੀ ਲਿਆਂਦਾ ਲੋਕਾਂ ਨੇ ਵੀ ਇਹਨਾਂ ਦਾ ਦੇਖਿਆ ਹੀ ਕੁਝ ਨਹੀਂ ਸੀ।
ਜੀ। ਪਰ ਬਰਾੜ ਸਾਹਿਬ, ਅਸੀਂ ਬਲਦੇਵ ਸਿੰਘ ਬਡਾਲਾ ਹੋਣਾ ਦੀ ਇੰਟਰਵਿਊ ਕੀਤੀ, ਉਹਨਾਂ ਨੇ ਵੀ ਸ਼ਲਾਘਾ ਕੀਤੀ ਆਮ ਆਦਮੀ ਪਾਰਟੀ ਦੀ ਕਿ ਲੰਮੇ ਸਮੇਂ ਤੋਂ ਉਹਨਾਂ ਦਾ ਵੀ ਮੋਰਚਾ ਲਾਇਆ ਹੋਇਆ ਸੀ 3-4 ਸਾਲ ਤੋਂ ਕਿ 328 ਪਾਵਨ ਸਰੂਪਾਂ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਉਹਦੇ ਤੇ ਐਸਜੀਪੀਸੀ ਨੇ ਇਹ ਕਿਹਾ ਕਿ ਅਸੀਂ ਸਹਿਯੋਗ ਨਹੀਂ ਕਰਾਂਗੇ, ਨਾ ਪੁਲਿਸ ਪ੍ਰਸ਼ਾਸਨ ਦਾ ਨਾ ਪੰਜਾਬ ਸਰਕਾਰ ਦਾ। ਪਰ ਇੱਥੋਂ ਕੀ ਸਮਝਿਆ ਜਾਵੇ ਫਿਰ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ?
ਗੱਲ ਤਾਂ ਇਹੀ ਹੈ ਨਾ, ਮਸਲਾ ਇੱਕੋ ਹੀ ਆ ਵੀ ਜਿਹੜਾ ਇੱਕ ਪਰਿਵਾਰ ਦਾ ਗਲਬਾ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਤੇ, ਜਦੋਂ ਉਹ ਟੁੱਟੂਗਾ ਫੇਰ ਸਿਧਾਂਤ ਲਾਗੂ ਹੋਣੇ ਆ।
ਜੀ ਹੂੰ
ਤੁਸੀਂ ਦੱਸੋ ਵੀ ਬਾਦਲਾਂ ਦੀ ਗੱਲ ਤੁਸੀਂ ਕਰ ਲੈਂਦੇ ਹੋ, ਹੁਣ ਤੁਸੀਂ ਆਮ ਆਦਮੀ ਦੀ ਗੱਲ ਕਰ ਲਈ, ਵਡਾਲਾ ਸਾਹਿਬ ਦਾ ਚਲੋ ਚੰਗੀ ਸ਼ਖਸੀਅਤ, ਆਪਾਂ ਸਤਿਕਾਰ ਕਰਦੇ ਹਾਂ ਉਹਨਾਂ ਦਾ, ਗੁਰੂ ਘਰ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਵੱਡੇ ਰਾਗੀ ਸਿੰਘ ਰਹੇ ਆ, ਆਪਾਂ ਸਤਿਕਾਰ ਕਰਦੇ ਹਾਂ ਉਹਨਾਂ ਦਾ।
ਹੂੰ ਜੀ ਹੂੰ
ਮਸਲਾ ਇਹ ਹੈ ਵੀ ਹੁਣ ਇਸ ਮਸਲੇ ਦੇ ਵਿੱਚ ਜਿਹੜਾ 328 ਸਰੂਪਾਂ ਵਾਲਾ ਹੈ ਇਹਦੇ ਚ ਕਲੀਅਰ ਕੀ ਕੀਤਾ ਕਿਸੇ ਨੇ?
ਜੀ, ਹੂੰ
ਤੁਸੀਂ ਜਥੇਦਾਰ ਸਾਹਿਬ ਕੋਲ ਜਾ ਕੇ ਆਏ ਹੋ, ਕੀ ਕਲੀਅਰ ਕਰਕੇ ਆਏ ਹੋ?
ਹੂੰ
ਇੰਨਾ ਹੀ ਬਸ ਵੀ ਕਿ ਮੈਂ ਨਿਮਾਣੇ ਸਿੱਖ ਵਾਂਗੂ ਗਿਆ, ਨਿਮਾਣੇ ਸਿੱਖ ਵਾਂਗੂ ਜਾ ਕੇ ਕੋਈ ਅਹਿਸਾਨ ਕੀਤਾ?
ਹੂੰ
ਸਾਡਾ ਫਰਜ਼ ਹੈ, ਅਸੀਂ ਉੱਥੇ ਨਿਮਾਣੇ ਸਿੱਖ ਵਾਂਗ ਹੀ ਜਾਣਾ, ਉਹ ਦਰ ਹੀ ਐਡਾ ਵੱਡਾ ਹੈ ਮੀਰੀ ਪੀਰੀ ਦੇ ਮਾਲਕ ਦਾ।
ਹੂੰ
ਇਹ ਆਮ ਆਦਮੀ ਪਾਰਟੀ ਦੀ ਇੱਕ ਵੀ ਕਾਰਗੁਜ਼ਾਰੀ ਦੱਸੀ ਜਾਵੇ, ਇੱਕ ਵੀ ਕਾਰਗੁਜ਼ਾਰੀ ਪੂਰੇ 4.25 ਸਾਲਾਂ 'ਚ।
ਜੀ। ਬਰਾੜ ਸਾਹਿਬ, ਲਾਸਟ ਸਵਾਲ ਹੈ ਕਿ ਕਮਲਜੀਤ ਸਿੰਘ ਬਰਾੜ ਆਜ਼ਾਦ ਚੋਣ ਲੜਨਗੇ ਜਾਂ ਕਿਸੇ ਤੁਸੀਂ Akali Dal ਵਾਰਸ ਪੰਜਾਬ ਦੀ ਸਟੇਜ ਤੇ ਚਾਹੁੰਦੇ ਹੋ? ਉੱਥੇ ਲੋਕ ਬਹੁਤ ਅਟਕਲਾਂ ਲਾ ਰਹੇ ਆ ਕਿ ਕਮਲਜੀਤ ਸਿੰਘ ਬਰਾੜ ਆ ਜਿਹੜੇ ਉਹ Akali Dal ਵਾਰਸ ਪੰਜਾਬ ਦੇ ਝੰਡੇ ਦੇ ਹੇਠ ਚੋਣ ਲੜਨ ਜਾ ਰਹੇ ਆ 27 ਦੀ।
ਚੋਣ ਲੜਨੀ ਆ 27 ਦੀ ਬਾਈ, ਲਾਜ਼ਮੀ ਲੜਨੀ ਆ ਤੇ ਲੜਨੀ ਵੀ ਇਸੇ ਧਰਤੀ ਤੋਂ, ਬਾਘੇ ਪੁਰਾਣੇ ਤੋਂ।
ਹੂੰ ਜੀ।
ਕੋਈ ਗੱਲ ਨਹੀਂ, ਕਾਹਲ ਨਾ ਕਰ, ਹਜੇ ਦੱਸ ਦਿਆਂਗੇ, ਦੱਸ ਕੇ ਲੜਾਂਗੇ, ਕਿਹੜਾ ਲੁਕੀ ਛਿਪੀ ਗੱਲ ਰਹਿਣੀ ਆ।
ਹੂੰ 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 ਜੀ।
ਜ਼ਰੂਰ ਦੱਸਾਂਗੇ, ਲੜਾਂਗੇ, ਡਟ ਕੇ ਲੜਾਂਗੇ, ਪਾਤਸ਼ਾਹ ਦੀ ਮਿਹਰ ਨਾਲ ਲੜਾਂਗੇ, ਆਪਦੇ ਲੋਕਾਂ ਦੇ ਸਾਥ ਨਾਲ ਲੜਾਂਗੇ।
ਜੀ ਹੂੰ ਜੀ।
ਸੱਚੇ ਪਾਤਸ਼ਾਹ ਰਹਿਮਤ ਕਰੂਗਾ, ਉਹ ਸੇਵਾ ਬਖਸ਼ੂਗਾ, ਫਿਰ ਦੱਸਾਂਗੇ ਵੀ MLA ਕੀ ਹੁੰਦਾ, ਵਿਧਾਨ ਸਭਾ ਕੀ ਹੁੰਦੀ ਹੈ, ਲੋਕਾਂ ਦੇ ਹੱਕ ਕੀ ਹੁੰਦੇ ਆ, ਲੋਕਾਂ ਲਈ ਕੀ ਕਰ ਗੁਜ਼ਰਨਾ ਹੈ।
ਜੀ ਜੀ।
ਸੱਚੇ ਪਾਤਸ਼ਾਹ ਮੌਕਾ ਦੇਊਗਾ, ਉਸ ਤੋਂ ਬਾਅਦ ਦੇਖਾਂਗੇ ਗੱਲ।
ਧੰਨਵਾਦ ਬਰਾੜ ਸਾਹਿਬ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਕਮਲਜੀਤ ਸਿੰਘ ਬਰਾੜ ਆ ਜਿਹੜੇ ਇੱਕ ਬਹੁਤ ਸਾਰੀਆਂ ਗੱਲਾਂ ਤੋਂ ਜਿਹੜਾ ਉਹ ਪਰਦੇ ਚੱਕੇ ਆ। ਪਿਛਲੇ ਦਿਨਾਂ ਦੇ ਵਿੱਚ ਸਿਆਸੀ ਕਾਨਫਰੰਸ ਹੁੰਦੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ, ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਸਵਾਲ ਖੜੇ ਕਰਦੇ ਹੈਗੇ ਆ, ਉਹਨਾਂ ਨੂੰ ਲੈ ਕੇ ਜਿਹੜੀ ਵਿਚਾਰ ਚਰਚਾ ਕੀਤੀ ਆ। 27 ਬਹੁਤ ਨੇੜੇ ਆ ਔਰ ਦਲ ਬਦਲਣ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਗਿਆ। ਜਿਵੇਂ ਸ਼ੁਰੂ ਦੇ ਵਿੱਚ ਸਤਰਾਂ ਬੋਲੀਆਂ ਨੇ ਕਿ ਸਿਆਸੀ ਫਿਜ਼ਾਵਾਂ ਦੇ ਵਿੱਚ, ਸਿਆਸੀ ਹਵਾਵਾਂ ਦੇ ਵਿੱਚ ਜਿਹੜੀ ਹਲਚਲ ਹੈਗੀ ਆ ਉਹ ਤੇਜ਼ ਹੋ ਗਈ ਆ, ਪਰ ਇਹ ਹਵਾ ਦਾ ਰੁੱਖ ਆ ਜਿਹੜੇ ਕਿਹੜੇ ਪਾਸੇ ਨੂੰ ਹੁੰਦਾ ਇਹ ਸਮੇਂ ਨੇ ਨਿਰਧਾਰਤ ਕਰਨਾ ਹੈ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।